ਸਵੇਰ ਦੇ 8 ਵਜੇ ਹੋਏ ਆ ਤੇ ਅਸੀਂ ਇਸ ਵਕਤ ਇਜਿਪਟ ਦੀ ਰਾਜਧਾਨੀ ਕਾਇਰੋ ਦੇ ਵਿੱਚ, ਤੇ ਇਹ ਇਜਿਪਟ ਦਾ ਜਿਹੜਾ ਕਾਇਰੋ ਦਾ ਰੇਲਵੇ ਸਟੇਸ਼ਨ ਹੈ ਰਾਮਸਿਸ, ਉਹਦਾ ਬਾਹਰਲਾ ਪਾਸਾ ਹੈ। ਤੇ ਅੱਜ ਇੱਥੋਂ ਸਾਡੀ ਟ੍ਰੇਨ ਹੈ ਅਲੈਗਜ਼ੈਂਡਰੀਆ ਦੇ ਲਈ। ਇਹ ਇਜਿਪਟ ਦਾ ਇੱਕ ਹੋਰ ਸ਼ਹਿਰ ਹੈ ਅਲੈਗਜ਼ੈਂਡਰੀਆ, ਤੇ ਉੱਥੇ ਅਸੀਂ ਜਾ ਰਹੇ ਹਾਂ। ਉਹ ਸ਼ਹਿਰ ਅਸੀਂ ਤੁਹਾਨੂੰ ਘੁਮਾਵਾਂਗੇ। ਜਿਹੜਾ ਅਲੈਗਜ਼ੈਂਡਰੀਆ ਸ਼ਹਿਰ ਹੈਗਾ, ਇਹਦਾ ਜਿਹੜੀ ਹਿਸਟਰੀ ਹੈ ਰਾਜੇ ਸਿਕੰਦਰ ਦੇ ਨਾਲ, ਪੰਜਾਬੀ 'ਚ ਆਪਾਂ ਸਿਕੰਦਰ ਕਹਿ ਦਿੰਦੇ ਆ ਤੇ ਇੰਗਲਿਸ਼ ਦੇ ਵਿੱਚ ਅਲੈਗਜ਼ੈਂਡਰੀਆ ਬੋਲ ਦਿੰਦੇ ਆ, ਉਹਦੇ ਨਾਲ ਜੁੜੀ ਹੋਈ ਹੈ। ਤੇ ਕਿਤੇ ਨਾ ਕਿਤੇ ਉਹਨੇ ਵਸਾਇਆ ਹੋਇਆ ਸ਼ਹਿਰ ਹੈ ਤੇ ਉਹਦਾ ਆਲਾ ਦੁਆਲਾ ਸ਼ਹਿਰ ਦਾ ਅੱਜ ਅਸੀਂ ਸਾਰਾ ਤੁਹਾਨੂੰ ਦਿਖਾਵਾਂਗੇ। ਇੱਥੋਂ ਟ੍ਰੇਨ ਤੇ ਸਾਨੂੰ 2.5 ਘੰਟੇ ਲੱਗਣੇ ਆ ਅਲੈਗਜ਼ੈਂਡਰੀਆ ਸ਼ਹਿਰ ਤੱਕ ਦੇ। ਅੱਜ ਅਸੀਂ ਇਜਿਪਟ ਦੀ ਟ੍ਰੇਨ 'ਚ ਪਹਿਲੀ ਵਾਰੀ ਸਫ਼ਰ ਕਰਾਂਗੇ। ਸਟੇਸ਼ਨ ਤਾਂ ਇਹਨਾਂ ਦੇ ਅਸੀਂ ਦੇਖੇ ਸੀ, ਬਹੁਤ ਸੋਹਣੇ ਸੀ, ਤੇ ਟ੍ਰੇਨ ਦੇਖਦੇ ਹਾਂ ਕਿਹੋ ਜਿਹੀ ਰਹਿੰਦੀ ਹੈਗੀ, ਕਿਹੋ ਜਿਹਾ ਸਫ਼ਰ ਰਹਿੰਦਾ ਹੈਗਾ ਟ੍ਰੇਨ ਦਾ। ਇੱਥੋਂ ਜਾਣੀ ਹੈ ਸਾਡੀ ਟ੍ਰੇਨ ਆ ਪਲੇਟਫਾਰਮ ਨੰਬਰ 4 ਤੋਂ, ਅਲੈਗਜ਼ੈਂਡਰੀਆ ਸਾਹਮਣੇ ਲਿਖਿਆ ਹੋਇਆ ਹੈਗਾ। ਇਹ ਆ ਗਈਆਂ ਜੀ ਇਜਿਪਟ ਦੀਆਂ ਰੇਲਵੇ, ਤੇ ਅੰਦਰਲੇ ਪਾਸੇ ਤੁਹਾਨੂੰ ਰੇਲ ਦਿਖਾਉਂਦੇ ਆ। ਆਹੀ ਆ ਜੀ ਆਪਣਾ 5 ਨੰਬਰ?
ਹਾਂ, 5 ਨੰਬਰ ਹੀ ਹੈ।
ਤੇ 5 ਨੰਬਰ ਹੈ ਸਾਡਾ ਇਹ।
ਫਸਟ ਕਲਾਸ ਹੈ।
ਫਸਟ ਕਲਾਸ ਏਸੀ ਲਈ ਸੀ ਅਸੀਂ। ਅੰਦਰਲੇ ਪਾਸਿਓਂ ਬਈ ਇਹੋ ਜਿਹੀਆਂ ਟ੍ਰੇਨਸ ਹੈ ਕੁਛ, ਫਸਟ ਕਲਾਸ ਇਹਨਾਂ ਦੀ। ਤੇ ਇਹ ਤਾਂ ਲੱਗਦਾ ਜਿਵੇਂ ਯੂਰਪ ਦੀਆਂ ਟ੍ਰੇਨ ਸੀ, ਘੁੰਮਦੇ ਫਿਰਦੇ ਆ ਉਹੀ ਕੁਛ। ਸਾਡਾ ਸੀਟ ਨੰਬਰ 4 ਤੇ 5 ਹੈ। ਸਵੇਰੇ 8:15 ਵਜੇ ਸਾਡੀ ਇਹ ਟ੍ਰੇਨ ਚੱਲ ਪਈ ਸੀ ਤੇ 10:30 ਹੋ ਗਏ, 10:45, 2.5 ਘੰਟੇ ਲੱਗਿਆ ਤਕਰੀਬਨ ਸਾਨੂੰ, ਤੇ ਅਸੀਂ ਰਾਜੇ ਸਿਕੰਦਰ ਦੇ ਸ਼ਹਿਰ ਪਹੁੰਚ ਗਏ ਹਾਂ, ਅਲੈਗਜ਼ੈਂਡਰੀਆ। ਇਜਿਪਟ ਦੀ ਨਾ ਰੇਲ ਦਾ ਸਫ਼ਰ ਬਹੁਤ ਸੋਹਣਾ ਰਿਹਾ ਤੇ ਬਹੁਤ ਵਧੀਆ ਕੰਫਰਟੇਬਲ ਸੀ ਯਾਰ। ਇੰਨੀ ਤਾਂ ਉਮੀਦ ਵੀ ਨਹੀਂ ਕੀਤੀ ਸੀਗੀ ਕਿ ਇੰਨਾ ਸੋਹਣਾ ਹੋਊਗਾ।
ਨਮਸਤੇ।
ਤੇ ਬਾਕੀ ਆਏ ਸੀਗਾ ਰਸਤੇ 'ਚ ਕਿਤੇ ਖੜੀ ਨਹੀਂ, ਡਾਇਰੈਕਟ ਟ੍ਰੇਨ ਇੱਥੇ ਤੱਕ ਪਹੁੰਚੀ ਹੈ। ਲੈ ਵੀ ਰਾਜੇ ਸਿਕੰਦਰ ਦਾ ਸ਼ਹਿਰ ਦੇਖੀਏ ਕਿੱਡੀ ਕੁ ਗੱਲਬਾਤ ਹੈ ਸ਼ਹਿਰ 'ਚ। ਸਟੇਸ਼ਨ ਤੋਂ ਬਾਹਰਲੇ ਪਾਸੇ ਨਿਕਲ ਗਏ ਹੁਣ ਅਸੀਂ, ਤੇ ਸਾਡੇ ਕੋਲੇ ਅੱਜ ਦਾ ਸਾਰਾ ਦਿਨ ਹੈ ਇਹ ਸ਼ਹਿਰ ਨੂੰ ਦੇਖਣ ਲਈ, ਤੇ ਸ਼ਾਮ ਨੂੰ ਅਸੀਂ ਕਾਇਰੋ ਹੀ ਵਾਪਸ ਜਾਣਾ, ਹਨੇਰੇ ਹੋਏ ਫਿਰ ਸਾਡੀ ਟ੍ਰੇਨ ਵਾਪਸੀ ਦੀ। ਤੇ ਪੂਰਾ ਦਿਨ 'ਚ ਅਸੀਂ ਵੈਸੇ ਛੋਟਾ ਜਿਹਾ ਹੁਣ, ਤੇ ਗੱਲਾਂ ਬਾਤਾਂ ਸ਼ਹਿਰ ਦੇ ਬਾਰੇ ਸਾਰੀਆਂ ਕਰਾਂਗੇ, ਰਾਜੇ ਸਿਕੰਦਰ ਬਾਰੇ ਗੱਲਾਂ ਬਾਤਾਂ ਕਰਾਂਗੇ, ਤੇ ਨਾਲ ਨਾਲ ਤੁਹਾਨੂੰ ਜਿਹੜੀਆਂ ਇੱਥੋਂ ਦੀਆਂ ਹਿਸਟੋਰੀਕਲ ਚੀਜ਼ਾਂ ਸਾਰੀਆਂ ਨਾਲ ਨਾਲ ਤੁਹਾਨੂੰ ਉਹ ਦਿਖਾਵਾਂਗੇ।
ਮੈਨੂੰ ਐ ਲੱਗਦਾ ਰਿਪਨ, ਇੱਥੇ ਲੋਕਲ ਵੀ ਇਹਨੂੰ ਬਾਹਲਾ ਪਸੰਦ ਕਰਦੇ ਆ, ਜਿਵੇਂ ਰਾਵਣ ਆਪਾਂ ਨੂੰ ਕਹਿੰਦੇ ਸੀ ਮੇਰਾ ਫੇਵਰੇਟ ਹੈ ਅਲੈਗਜ਼ੈਂਡਰੀਆ।
ਹਾਂਜੀ ਹਾਂਜੀ ਹਾਂਜੀ, ਅਲੈਗਜ਼ੈਂਡਰੀਆ ਤੇ ਸੋਹਣਾ ਬਹੁਤ ਹੈ ਸ਼ਹਿਰ ਤੇ ਛੋਟਾ ਜਿਹਾ। ਤੇ ਆਹ ਇਹਦਾ ਰੇਲਵੇ ਸਟੇਸ਼ਨ ਹੈ, ਬਾਹਰਲੇ ਪਾਸਿਓਂ ਸਾਰਾ ਤੁਹਾਨੂੰ ਦਿਖਾਦਾ। ਬੜਾ ਕਮਾਲ ਦਾ ਮਤਲਬ ਡਿਜ਼ਾਈਨ ਬਣਾਇਆ ਹੋਇਆ, ਸਾਰੀ ਇਮਾਰਤ ਬੜੀ ਕਮਾਲ ਦੀ ਹੈ।
ਉਹ ਕਹਿੰਦੇ ਨੀ ਹੁੰਦੇ ਵੀ ਰਿਪਨ, ਪਿੰਡਾਂ ਦਾ ਤਾਂ ਗਾਰਿਆਂ ਤੋਂ ਪਤਾ ਲੱਗ ਜਾਂਦਾ, ਸੋ ਲੱਗਦਾ ਤਾਂ ਹੈਗਾ ਵੀ ਬਹੁਤ ਸੋਹਣਾ ਹੋਊਗਾ, ਡਿਫਰੈਂਟ ਹੋਊ ਕੁਛ ਤਾਂ।
ਹਾਂਜੀ, ਸਹੀ ਹੈ ਵੀ ਸੋਹਣਾ ਸ਼ਹਿਰ ਹੈ, ਸੋਹਣਾ ਹੋਊਗਾ। ਤੇ ਚਾਰੇ ਪਾਸੇ ਤੁਹਾਨੂੰ ਦਿਖਾ ਦੇ। No taxi, thank you, thank you, yeah no taxi, thank you.
ਅਸੀਂ ਅੱਜ ਪੈਦਲ ਹੀ ਦੇਖਣਾ ਹੈ ਸ਼ਹਿਰ ਨੂੰ, ਜਿੰਨਾ ਕੁ ਘੁੰਮਣਾ ਹੈਗਾ। ਇੱਕ ਇਹ ਸ਼ਹਿਰ 'ਚ ਅਸੀਂ ਦੇਖਿਆ ਸੀ ਕਿ ਟਰੈਮ ਚੱਲਦੀ ਹੈ। ਸਿਰਫ ਈਜਿਪਟ ਦਾ ਇੱਕੋ ਇੱਕ ਸਿਟੀ ਹੈਗਾ ਜਿੱਥੇ ਟਰੈਮ ਅੱਜ ਵੀ ਚੱਲਦੀ ਹੈ, ਤੇ ਉਹ 'ਤੇ ਜ਼ਰੂਰ ਚੜਾਂਗੇ ਅਸੀਂ, ਕੋਸ਼ਿਸ਼ ਕਰਾਂਗੇ ਉਹ 'ਤੇ ਬਹਿ ਕੇ ਦੇਖਣ ਦੀ। ਤੇ ਬਾਕੀ ਤਾਂ ਆਲਾ ਦੁਆਲਾ ਸਾਰਾ ਅਸੀਂ ਤੁਰ ਫਿਰ ਕੇ ਦੇਖਣਾ ਹੈਗਾ ਇਹਦਾ। ਕਾਇਰੋ ਤੋਂ ਅਲੈਗਜ਼ੈਂਡਰੀਆ ਤੁਸੀਂ ਬਾਏ ਰੋਡ ਵੀ ਆ ਸਕਦੇ ਹੋ। ਜਿਵੇਂ ਆ ਤੁਸੀਂ ਆ ਪਿੱਛੇ ਕਾਰਾਂ ਦੇਖ ਰਹੇ ਹੋ ਜੀ, ਮਟਾਟੂ ਛੋਟੀਆਂ ਛੋਟੀਆਂ ਵੈਨ ਚੱਲਦੀਆਂ। ਇਹਦਾ ਕਿਰਾਇਆ ਵੀ ਘੱਟ ਹੈ, ਇਹਦਾ ਕਿਰਾਇਆ ਸਿਰਫ 150 ਇਜਿਪਸ਼ੀਅਨ ਪਾਉਂਡ ਆ ਇੱਕ ਜਾਣੇ ਦਾ, ਮਤਲਬ ਇੰਡੀਆ ਦਾ ਕੋਈ 300 ਰੁਪਏ। ਪਰ ਅਸੀਂ ਟ੍ਰੇਨ 'ਚ ਆਉਣਾ ਸੀਗਾ, ਅਸੀਂ ਟ੍ਰੇਨ ਦੀ ਰਾਈਡ ਦੇਖਣੀ ਸੀ ਕਿ ਜਿਹੜੀਆਂ ਇਜਿਪਟ 'ਚ ਟ੍ਰੇਨਸ ਆ ਉਹ ਕਿਹੋ ਜਿਹੀਆਂ ਚੱਲਦੀਆਂ। ਜੇ ਤੁਸੀਂ ਟ੍ਰੇਨ 'ਚ ਆਉਣਾ ਤਾਂ ਤੁਹਾਨੂੰ ਇੱਕ ਬੰਦੇ ਦੀ ਜਿਹੜੀ ਟਿਕਟ ਹੈਗੀ ਉਹ 38 US dollar, ਸਾਡੇ 38 US dollar ਲੱਗੇ ਆ ਇੱਕ ਜਾਣੇ ਦੇ।
38 38 US dollar.
ਇਹ ਸਾਹਮਣੇ ਟ੍ਰੈਮ ਦੀ ਲਾਈਨ ਵੀ ਦਿਖਣ ਲੱਗੀ, ਪਰ ਅਜੇ ਤਾਂ ਅਸੀਂ ਆ ਕੇ ਉਤਰੇ ਉਤਰੇ ਆ, ਤੇ ਤਾਂ ਕਰਕੇ ਹਜੇ ਅਸੀਂ ਪੈਦਲ ਹੀ ਘੁੰਮਾਂਗੇ ਕੁਛ। 12-1 ਵਜੇ ਤੋਂ ਪਹਿਲਾਂ ਇੱਥੇ ਇੰਨੀ ਗਰਮੀ ਵੀ ਨਹੀਂ ਹੁੰਦੀ ਕਿਉਂਕਿ ਧੁੱਪ ਨਹੀਂ ਹੁੰਦੀ ਨਾ, ਤੇ ਜਿੰਨਾ ਟਾਈਮ ਧੁੱਪ ਨਹੀਂ ਪੈਂਦੀ ਓਨਾ ਟਾਈਮ ਤਾਂ ਕੰਫਰਟੇਬਲ ਹੁੰਦਾ ਹੈਗਾ।
ਨਾਲੇ 2-2.5 ਘੰਟੇ ਹੋ ਗਏ ਬੈਠਿਆਂ ਨੂੰ ਹਨਾ, ਥੋੜਾ ਠੀਕ ਹੋ ਜੂ।
ਹਾਂਜੀ, ਤੇ ਸਭ ਤੋਂ ਪਹਿਲਾਂ ਹੁਣ ਅਸੀਂ ਜਾ ਰਹੇ ਹਾਂ ਜੀ ਪੌਂਪੀਜ਼ ਪਿੱਲਰ। ਪੌਂਪੀ ਪਿੱਲਰ ਇੱਥੇ ਇੱਕ ਮਤਲਬ ਅਲੈਗਜ਼ੈਂਡਰੀਆ ਨਾਲ ਸੰਬੰਧਿਤ ਥਾਂ ਹੈਗੀ, ਉਹ ਤੁਹਾਨੂੰ ਦਿਖਾ ਕੇ ਲਿਆਉਂਦੇ ਹਾਂ। ਇਹ ਸ਼ਹਿਰ ਦੇ ਬਿਲਕੁਲ ਵਿਚਾਲੇ ਪਹੁੰਚ ਗਏ ਅਸੀਂ ਤੇ ਪੌਂਪੀਜ਼ ਪਿੱਲਰ ਇਹਨੂੰ ਇਹਦਾ ਨਾਮ ਦਿੱਤਾ ਗਿਆ ਹੈਗਾ। ਇਹਦੇ ਪਿੱਲਰ ਦੇ ਕੋਲ ਆ ਨੀਂਹ ਹੈ ਵੱਡੀਆਂ ਵੱਡੀਆਂ, ਸ਼ਾਇਦ ਉਸ ਟਾਈਮ ਇੱਥੇ ਕੋਈ ਕਮਰੇ ਵਗੈਰਾ ਜਾਂ ਕੁਝ ਹੋਵੇ। ਹੁਣ ਸਮੇਂ ਦੇ ਹਿਸਾਬ ਨਾਲ ਥੋੜ੍ਹਾ ਥੋੜ੍ਹਾ ਇਹ ਖਰਾਬ ਹੋਣਾ ਸ਼ੁਰੂ ਹੋ ਗਿਆ। ਪੁਰਾਣੀਆਂ ਚੀਜ਼ਾਂ ਸਾਰੀਆਂ ਇਹ ਕੁਛ ਬਚੀਆਂ ਹੋਈਆਂ। ਪਿੱਲਰ ਤੁਸੀਂ ਦੇਖੋ ਯਾਰ ਕਦੋਂ ਦਾ ਮਜ਼ਬੂਤ, ਉਦੋਂ ਦਾ ਐਵੇਂ ਹੀ ਖੜ੍ਹਾ। ਤੇ ਜਿਹੜਾ ਇਹ ਪਿੱਲਰ ਹੈ ਇਹਦੇ ਬਾਰੇ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਈਏ, ਇਹ ਮਤਲਬ ਅਲੈਗਜ਼ੈਂਡਰੀਆ ਦੀ ਯਾਦ 'ਚ ਬਣਾਇਆ ਗਿਆ। ਤੇ ਜਿਹੜਾ ਇਹ ਸ਼ਹਿਰ ਆ ਨਾ ਅਲੈਗਜ਼ੈਂਡਰੀਆ, ਤੇ ਇੱਥੇ ਰੋਮਨਾਂ ਨੇ ਵੀ ਰਾਜ ਕੀਤਾ, ਗ੍ਰੀਕ ਨੇ ਵੀ ਰਾਜ ਕੀਤਾ। ਜਿਹੜਾ ਰਾਜਾ ਸਿਕੰਦਰ ਸੀਗਾ ਤੇ ਉਹਨੇ ਤਾਂ ਵੈਸੇ ਉਹ ਗ੍ਰੀਕ ਤੋਂ ਸੀਗੇ, ਤੇ ਉਹਨਾਂ ਦਾ ਜਿਹੜਾ ਜਨਮ ਹੁੰਦਾ ਉਹ ਵੀ ਮੈਸੇਡੋਨੀਆ 'ਚ ਪੇਲਾ ਕਰਕੇ ਛੋਟਾ ਜਿਹਾ ਸ਼ਹਿਰ ਦਾ ਨਾਮ ਹੈ, ਉਹ ਗ੍ਰੀਸ 'ਚ ਪੈਂਦਾ ਇਸ ਵਕਤ, ਉਹ ਉਦੋਂ ਯੂਨਾਨ ਕਹਿੰਦੇ ਸੀਗੇ, ਉੱਥੇ ਜਨਮ ਹੋਇਆ ਸੀ। ਉਦੋਂ ਬਾਅਦ 'ਚ ਜਦੋਂ ਉਹਨਾਂ ਨੇ ਆਪਣੀ ਜਰਨੀ ਇਹ ਦੁਨੀਆ ਨੂੰ ਜਿੱਤਣ ਜਿਹੜਾ ਕਹਿੰਦੇ ਆ ਨਾ, ਉਹ ਨਿਕਲੇ ਸੀਗੇ, ਰਾਜਾ ਸਿਕੰਦਰ ਜਦੋਂ ਦੁਨੀਆ ਨੂੰ ਜਿੱਤਣ ਨਿਕਲਿਆ ਸੀ ਤੇ ਉਹ ਇਹ ਸ਼ਹਿਰ ਤੋਂ ਨਿਕਲਿਆ ਸੀ, ਅਲੈਗਜ਼ੈਂਡਰੀਆ ਤੋਂ। ਤੇ ਇੱਥੇ ਪਹਿਲੀ ਵਾਰੀ ਜਦੋਂ ਉਹ ਜਗ੍ਹਾ ਵੀ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ ਜਿੱਥੇ ਉਹ ਵਾਇਆ ਸੀ, ਮਤਲਬ ਸਮੁੰਦਰ ਰਾਹੀਂ ਪਹਿਲਾਂ ਇੱਥੇ ਪਹੁੰਚੇ ਤੇ ਇੱਥੇ ਉਹਨਾਂ ਨੂੰ ਇਹ ਜਗ੍ਹਾ ਬਹੁਤ ਪਸੰਦ ਆਈ। ਉਹਨਾਂ ਨੇ ਕਿਹਾ ਵੀ ਮੈਂ ਇੱਥੇ ਜਿਹੜਾ ਸ਼ਹਿਰ ਬਣਾਉਣਾ ਹੈਗਾ ਇਹਨੂੰ ਅਲੈਗਜ਼ੈਂਡਰੀਆ ਨੂੰ, ਫਿਰ ਉਹਨਾਂ ਦੇ ਨਾਮ 'ਤੇ ਇਹ ਸ਼ਹਿਰ ਦਾ ਨਾਮ ਪਿਆ ਸੀ। ਬਟ ਜਿਹੜਾ ਇਹ ਬਣਾਇਆ ਹੈਗਾ, ਇਹ ਪਿੱਲਰ ਬਣਾਇਆ, ਇਹ ਬਣਾਇਆ ਰਾਜੇ ਸਿਕੰਦਰ ਦੀ ਯਾਦ 'ਚ ਹੋਇਆ, ਪਰ ਇਹ ਰੋਮਨਾਂ ਵੱਲੋਂ ਬਣਾਇਆ ਗਿਆ ਬਾਅਦ 'ਚੋਂ, ਕਿਉਂਕਿ ਰਾਜਾ ਸਿਕੰਦਰ ਮਰ ਗਿਆ ਸੀਗਾ ਤੇ ਜਦੋਂ ਇੰਡੀਆ ਨੂੰ ਗਿਆ ਉਦੋਂ ਆਉਂਦੇ ਹੋਏ ਡੈਥ ਹੋ ਗਈ ਸੀ। ਉਹ ਅੱਗੇ ਜਾ ਕੇ ਆਪਾਂ ਗੱਲਾਂ ਬਾਤਾਂ ਕਰਾਂਗੇ। ਤੇ ਬਟ ਉਦੋਂ ਬਾਅਦ 'ਚ ਰਾਜੇ ਸਿਕੰਦਰ ਦੇ ਮਤਲਬ ਯਾਦ ਦੇ ਵਿੱਚ ਕਿ ਉਹਨੇ ਇਹ ਸ਼ਹਿਰ ਵਸਾਇਆ, ਉਹਦੇ ਯਾਦ ਦੇ ਵਿੱਚ ਇਹ ਪਿੱਲਰ ਲਾਇਆ ਗਿਆ ਸੀਗਾ। ਤੇ ਸੋ ਇਹ ਸੀ ਇੱਥੋਂ ਦਾ ਆਲਾ ਦੁਆਲਾ। ਹੁਣ ਆਪਾਂ ਅਗਲੀ ਲੋਕੇਸ਼ਨ ਤੇ ਚੱਲਦੇ ਹਾਂ।
ਲਓ ਵੀ ਹੁਣ ਆਪਾਂ ਉਤਰਦੇ ਹਾਂ ਹੇਠਲੇ ਪਾਸੇ। ਤੇ ਇਹੋ ਜਿਹੇ ਜਿਵੇਂ ਤੁਹਾਨੂੰ ਦੱਸਿਆ ਸੀ ਨਾ, ਇੱਥੇ ਕਿਸੇ ਟਾਈਮ ਕਮਰੇ ਜਾਂ ਕੁਝ ਹੋਰ ਹੋਣਾ, ਸਾਰਾ ਇਹ ਹੁਣ ਖਰਾਬ ਹੋਇਆ ਪਿਆ ਪ੍ਰੋਪਰਲੀ। ਤੇ ਕਿਸੇ ਟਾਈਮ ਇੱਥੇ ਪਤਾ ਨਹੀਂ ਕਿਹੜੇ ਕਿਹੜੇ ਰਾਜੇ ਆਏ ਹੋਣਗੇ, ਇੱਥੋਂ ਦੀ ਲੰਘੇ ਹੋਣਗੇ। ਯਾਰ ਦੁਨੀਆ ਦੀਆਂ ਦੋ ਮਹਾਨ ਮਤਲਬ ਜਿਹੜੀਆਂ ਰੂਲਰ ਰਹੇ ਆ, ਇੱਕ ਗ੍ਰੀਕ ਤੇ ਇੱਕ ਦੂਜੇ ਰੋਮਨ ਜਿਹੜੇ ਸੀਗੇ, ਇਹਨਾਂ ਨੇ ਸਭ ਤੋਂ ਵੱਡੇ ਰਾਜ ਸੀਗੇ ਦੁਨੀਆ 'ਚ। ਓ ਇਜਿਪਟ ਦੀ ਗਵਰਨਮੈਂਟ ਨੂੰ ਯਾਰ ਵੈਸੇ ਇਹ ਚੀਜ਼ਾਂ ਸਾਂਭ ਕੇ ਰੱਖਣੀਆਂ ਚਾਹੀਦੀਆਂ ਨੇ ਚੰਗੀ ਤਰ੍ਹਾਂ। ਦੇਖੋ ਕਿਵੇਂ ਘਾਹ ਫੂਸ ਹੋਇਆ ਪਿਆ, ਨਾਲੇ ਟਿਕਟ ਵੀ ਹੈ ਤੇ ਤਾਂ ਵੀ ਘੱਟ ਹੀ ਸਾਂਭ ਸੰਭਾਲ, ਪਤਾ ਨਹੀਂ ਇਹ ਡਿਜ਼ਾਈਨ ਨੂੰ ਹੀ ਬਣਾਏ ਹੋਇਆ, ਕੱਖ ਕੁੱਖ ਜੇ ਵੀ ਸੋਹਣਾ ਲੱਗੂਗਾ। ਇੱਧਰਲੇ ਪਾਸੇ ਸਾਹਮਣੇ ਇੱਥੇ ਟਿਕਟ ਆਫਿਸ ਸੀਗਾ, ਉਹ ਸਾਹਮਣੇ ਗੇਟ ਹੈ। ਗ੍ਰੀਕ ਤੇ ਰੋਮਨ ਅੰਪਾਇਰ ਦੀਆਂ ਜਿੰਨੀਆਂ ਵੀ ਮਤਲਬ ਯਾਦਾਂ ਨੇ, ਉਹ ਸਾਰੀਆਂ ਇਹਨਾਂ ਕੰਟਰੀਜ਼ 'ਚ ਖਿੰਡੀਆਂ ਹੋਈਆਂ ਹੈਗੀਆਂ। ਜਿਵੇਂ ਕੁਛ ਟਰਕੀ 'ਚ ਨੇ, ਕੁਛ ਗ੍ਰੀਸ 'ਚ ਨੇ, ਕੁਛ ਇਟਲੀ 'ਚ ਨੇ ਤੇ ਕੁਛ ਜਿਵੇਂ ਇਜਿਪਟ 'ਚ ਪਈਆਂ ਨੇਗੀਆਂ। ਤੇ ਜਿਉਂ-ਜਿਉਂ ਅਸੀਂ ਘੁੰਮੀ ਜਾਵਾਂਗੇ ਸਾਰੀਆਂ ਨਿਸ਼ਾਨੀਆਂ ਤੁਹਾਨੂੰ ਦਿਖਾਉਂਦੇ ਰਹਾਂਗੇ, ਜਿਹਦੇ 'ਚੋਂ ਕੁਛ ਅਸੀਂ ਪਹਿਲਾਂ ਟਰਕੀ 'ਚ ਤੁਹਾਨੂੰ ਦਿਖਾਈਆਂ ਸੀ, ਉੱਥੇ ਰੋਮਨ ਅੰਪਾਇਰ ਦੇ ਥੀਏਟਰ ਸੀ ਉਸ ਟਾਈਮ ਦੇ, ਹਨਾ। ਤੇ ਉਵੇਂ ਉਹਨਾਂ 'ਚੋਂ ਇੱਕ ਇਹ ਚੀਜ਼ ਸੀਗੀ। ਤੇ ਹੁਣ ਤੁਹਾਨੂੰ ਜਿਹੜਾ ਸਿਕੰਦਰ ਦਾ ਕਿਲ੍ਹਾ ਸੀਗਾ ਤੇ ਉਹ ਦਿਖਾਉਂਦੇ ਆ। ਇਹ ਸ਼ਹਿਰ 'ਚ ਚੱਲਦੀ ਹੈ ਜਿਹੜੀ ਪੁਰਾਣੀ ਟਰੈਮ ਹੈ, ਇਹ ਸਾਨੂੰ ਮਿਲ ਗਈ ਤੇ ਅਸੀਂ ਇਹ 'ਚ ਬਹਿੰਦੇ ਹਾਂ। ਟਿਕਟ ਕਿਵੇਂ ਲੈਣੀ ਹੋ ਜੀ? ਚੜ੍ਹ ਜੀਏ?
ਪਤਾ ਹੀ ਨਹੀਂ।
ਇਹਦਾ ਗੇਅਰ ਵੀ ਪਤਾ।
ਇੱਕ ਤਾਂ ਆਪਾਂ ਨੂੰ ਪਤਾ ਹੀ ਨਹੀਂ ਵੀ ਜਾਣਾ ਕਿਵੇਂ ਆ ਹੁਣ।
ਇਹ ਦੇਖੋ, ਬਹੁਤ ਪੁਰਾਣੀ ਟਰੈਮ ਹੈ ਇਹ, ਪਤਾ ਨਹੀਂ ਕਦੋਂ ਦੀ ਆ ਸੀ ਕੋਈ ਟਿਕਟ ਕਾਊਂਟਰ।
ਪੁੱਛੀਏ ਵੀ ਕਿੱਧਰ ਜਾ ਰਹੀ ਆ?
ਚਲੋ ਪੁੱਛੀਏ।
ਉਹ ਨਹੀਂ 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 ਨਹੀਂ।
ਉਹ ਚੜਿਆ ਨਹੀਂ ਜਾਣਾ, ਭੱਜ ਲਈ ਗਈ। ਚਲੋ ਫੇਰ ਆਜੂ, ਫੇਰ ਚੜ ਜਾਂਗੇ। ਟਰੈਮ ਦਾ ਤਾਂ ਹਜੇ ਹਿਸਾਬ ਨਹੀਂ ਆ ਰਿਹਾ ਸਾਨੂੰ। ਤੇ ਬਾਕੀ ਅਸੀਂ ਅੱਗੇ ਜਾਣ ਲਈ ਹੁਣ ਟੈਕਸੀ ਲਈ ਹੈਗੀ, ਕਿਉਂਕਿ ਇੱਥੋਂ 4-5 ਕਿਲੋਮੀਟਰ ਦੂਰ ਹੈ ਜਿੱਥੇ ਅਸੀਂ ਜਾਣਾ ਹੈਗਾ। ਤੇ ਇੱਥੇ ਦੋ ਐਪਸ ਚੱਲਦੀਆਂ ਟੈਕਸੀ ਲਈ, ਇੱਕ ਤਾਂ ਉਬਰ, ਉਹ ਤਾਂ ਸਾਰੇ ਕਿਤੇ ਚੱਲਦੀ ਹੁੰਦੀ ਆ ਉਹ, ਪਰ ਇੱਥੇ ਮਹਿੰਗੀ ਜ਼ਿਆਦਾ। ਤੇ ਇਨ ਡਰਾਈਵ ਐਪ ਹੈ ਇੱਕ ਹੋਰ, ਮਤਲਬ ਇਨ ਡਰਾਈਵ, ਉਹ ਤੁਸੀਂ ਡਾਊਨਲੋਡ ਕਰ ਲਿਓ ਤੇ ਉਹ ਬਹੁਤ ਜ਼ਿਆਦਾ ਮਤਲਬ 50% ਅੱਧੇ ਰੇਟਾਂ 'ਤੇ ਤੁਹਾਨੂੰ ਉਹਦੀਆਂ ਰਾਈਡਸ ਮਿਲ ਜਾਣਗੀਆਂ। ਹੁਣ ਅਸੀਂ ਉਹਦੇ ਰਾਹੀਂ ਆਪਣੀ ਟੈਕਸੀ ਮੰਗਾਈ ਹੈ। ਇਹ ਜਿੰਨਾ ਨਾ ਤੁਸੀਂ ਦੇਖ ਰਹੇ ਹੋ ਸਾਰਾ ਇਹ ਪੁਰਾਣਾ Alexandria, ਪੁਰਾਣੇ ਟਾਈਮ ਦਾ। ਇਹ ਤੋਂ ਬਾਅਦ 'ਚ ਹੁਣ ਜਿਹੜਾ ਮਾਡਰਨ ਟਾਈਪ ਹੈਗਾ, ਮਾਡਰਨ ਸਿਟੀ ਹੈ, ਤੁਸੀਂ ਉਹ ਦੇਖੋਗੇ। ਤੇ ਹੁਣ ਅਸੀਂ ਮਾਡਰਨ ਵਾਲੇ ਪਾਸੇ ਨੂੰ ਜਾ ਰਹੇ ਹਾਂ। ਜਿੰਨਾ ਨਾ ਇਹ Alexandria ਦਾ ਪੁਰਾਣਾ ਹਿੱਸਾ ਹੈਗਾ, ਤੇ ਤੁਸੀਂ ਦੇਖੋ ਇੱਥੇ ਐਂ ਲੱਗਦਾ ਦੇਖ ਕੇ ਜਿਵੇਂ ਲੋਕ ਨਾ ਇੱਥੇ ਵਸਦੇ ਨਹੀਂ ਹੁੰਦੇ, ਤੇ ਬਿਲਕੁਲ ਵੀ ਮਤਲਬ ਕੋਈ ਚਹਿਲ ਪਹਿਲ ਨਹੀਂ, ਸੁੰਨ ਸਰੈਂ।
ਸੁੰਨਸਾਨ ਜਿਹਾ ਨਾ, ਤੇ ਗੱਡੀਆਂ ਤੇ ਵੀ ਐਂ ਰੇਤਾ ਪਿਆ ਜਿਵੇਂ ਮਹੀਨਾ ਮਹੀਨਾ ਕਿਸੇ ਨੇ ਚਲਾਈਆਂ ਹੀ ਨਹੀਂ ਹੁੰਦੀਆਂ।
ਤੇ ਦੂਜਾ ਸਹੀ ਗੱਲ ਹੈ ਜੀ। ਘਰ ਘੁਰ ਦੇਖ ਲਓ, ਮਤਲਬ ਇਹ ਪੂਰੇ ਅਸੀਂ ਇਜਿਪਟ 'ਚ ਹੀ ਫੀਲ ਕਰ ਰਹੇ ਹਾਂ। ਦੂਜਾ ਸਿਟੀ ਹੈ ਸਾਡਾ ਕਾਇਰੋ ਤੋਂ ਬਾਅਦ। ਕਾਇਰੋ 'ਚ ਵੀ ਅਸੀਂ ਆਹੀ ਕੁਝ ਦੇਖਦੇ ਰਹੇ ਸੀਗੇ ਤੇ ਇੱਥੇ ਵੀ ਦੇਖ ਲਓ, ਇੰਨੀ ਕੰਜਸਟਡ ਲਾਈਫ ਆ ਯਾਰ।
ਨਾਲੇ ਉਹ ਤਾਂ ਕੈਪੀਟਲ।
ਤੇ ਆਹ ਕਿਵੇਂ ਦੇਖੋ, ਆਹ ਫਲੈਟਸ 'ਚ ਘਰਾਂ 'ਚ ਲੋਕ ਇੱਥੇ ਰਹਿੰਦੇ ਆ, ਇਹ ਘਰ ਨੇ ਇੱਥੇ ਸਾਰੇ ਲੋਕਾਂ ਦੇ। ਤੇ ਬਾਕੀ ਇਹ ਹੈ ਰੇਤਾ ਰਾਵਾ ਇੰਨਾ ਚੜਿਆ ਰਹਿੰਦਾ ਨਾ, ਪਤਾ ਨਹੀਂ ਸ਼ਾਇਦ ਸਾਰੇ ਅਰਬ ਦੇ ਦੇਸ਼ ਹੀ ਮਤਲਬ ਇਹ ਐਵੇਂ ਦੇ ਹੋਣਗੇ ਇਹਦੇ ਨਾਲ ਲੱਗਦੇ।
ਨਹੀਂ, ਦੁਬਈ ਚ ਕਿੰਨੀ ਸਫਾਈ ਹੈ।
ਦੁਬਈ UAE ਤਾਂ ਬਹੁਤ ਸੋਹਣਾ ਹੈ, UAE ਦਾ ਬਿਨਾਂ ਸ਼ੱਕ। ਕਾਇਰੋ 'ਚ ਰਾਜਧਾਨੀ ਥੋੜ੍ਹਾ ਜਿਹਾ ਹੋਰ ਤਰ੍ਹਾਂ ਦਾ ਸੀਗਾ, ਤੇ ਇਹ ਜਿਹੜਾ ਇਲਾਕਾ ਹੈ ਤੇ ਇਹ ਸ਼ਹਿਰ ਹੈ, ਇਹ ਛੋਟਾ ਜਿਹਾ, ਪੁਰਾਣਾ ਹੈ ਕੁਛ ਕਾਫੀ ਜ਼ਿਆਦਾ, ਇਹ ਹੋਰ ਤਰ੍ਹਾਂ ਦਾ ਹੈਗਾ। ਹੋਰ ਤਾਂ ਹੋਰ ਇੱਥੇ ਤੁਹਾਨੂੰ ਗਲੀਆਂ 'ਚ ਟਾਂਗੇ, ਰੇੜੇ ਤੇ ਹਾਂ ਇਹ ਵੀ ਮਿਲ ਜਾਣਗੇ।
ਨਾਲੇ ਸਾਰੇ ਬੁਲਾ ਕੇ ਲੰਘਦੇ ਆ ਹਨਾ।
ਦੇਖੋ ਘੋੜਾ ਰੇੜਾ, ਖੋਤਾ ਰੇੜਾ। ਜਿਵੇਂ ਆਹ ਇਮਾਰਤ ਆ ਨਾ, ਇਹ ਦੇਖੋ, ਇਹ ਕਿਸੇ ਯੂਰਪ ਦੇ ਕੰਟਰੀ 'ਚ ਹੋਵੇ ਜੇ ਇਹ ਇਮਾਰਤ, ਇਹਨੂੰ ਕਿੰਨੀ ਕਿੰਨੀ ਪੁਰਾਣੀ ਹੋਵੇ ਤੁਸੀਂ ਇਹ, ਮੈਂ ਇਹ ਗੱਲ ਕਰ ਰਿਹਾ ਵੀ ਤੇ ਇਹਨੂੰ ਕਿੰਨਾ ਸੰਭਾਲ ਕੇ ਰੱਖਣੋ। ਐਵੇਂ ਇੱਧਰ ਬਹੁਤ ਸਾਰੀਆਂ ਪੁਰਾਣੀਆਂ ਪੁਰਾਣੀਆਂ ਇਮਾਰਤਾਂ।
ਹੂੰ।
ਯੈਸ, thank you. ਤੇ ਬਹੁਤ ਸਾਰੀਆਂ ਪੁਰਾਣੀਆਂ ਇਮਾਰਤਾਂ। ਹੈਲੋ।
ਹੈਲੋ।
ਤੇ ਆਹ ਵੀ ਦੇਖੋ ਕਿੰਨੀ ਪੁਰਾਣੀ ਇਮਾਰਤ ਖੜੀ ਹੈਗੀ, ਧੂੜ ਮਿੱਟੀ ਚੜੀ ਰਹਿੰਦੀ ਇਹਨਾਂ ਦੇ, ਝਾੜਦੇ ਨਹੀਂ, ਰੰਗ ਨਹੀਂ ਕਰਦੇ।
ਧੂੜ ਮਿੱਟੀ ਵਾਲੀ ਚੜੀ ਪਈ ਹੈ। ਆ ਤੁਸੀਂ ਤਾਰਾਂ ਦਾ ਜਾਲ ਦੇਖੋ, ਇਹ ਚੰਗਾ ਇੱਕ ਪਾਈਪ ਪਾ ਕੇ ਮੋਟਾ ਜਿਹਾ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਸੁਥਰੇ ਢੰਗ ਨਾਲ ਰੱਖਿਆ ਜਾ ਸਕਦਾ ਨਾ।
ਸਹੀ ਹੈ। ਲਓ ਜੀ, ਇਹ ਸਾਹਮਣੇ ਵਾਲੇ ਪਾਸੇ ਆ ਗਿਆ ਮੈਡੀਟੇਰੀਅਨ ਸੀ। ਤੇ no thank you bro. Mediterranean Sea ਨੂੰ ਅਸੀਂ ਪਹਿਲਾਂ ਵੀ ਦੇਖਿਆ ਸੀ ਇੱਕ ਵਾਰ, ਤੇ ਯਾਦ ਹੋਣਾ ਜਿਹੜੇ ਜਿਹੜੇ ਵਲੌਗ ਦੇਖਦੇ ਆ, ਕਿੱਥੇ ਦੇਖਿਆ ਸੀਗਾ। ਅੱਜ ਦੂਜੀ ਵਾਰ ਮੈਡੀਟੇਰੀਅਨ ਸੀ ਦੇਖ ਰਹੇ ਹਾਂ ਅਸੀਂ। ਤੇ ਸਾਹਮਣੇ ਵਾਲੇ ਪਾਸੇ ਹੁਣ ਮੈਂ ਤੁਹਾਨੂੰ ਦੱਸਦਾ, ਇੱਧਰ ਗ੍ਰੀਸ ਹੈ ਸਾਹਮਣੇ, ਇੱਧਰ ਬਿਲਕੁਲ ਗ੍ਰੀਸ ਹੈਗਾ। ਇੱਧਰ ਥੋੜਾ ਜਾਓਗੇ ਇਟਲੀ ਹੈ, ਇੱਧਰ ਗ੍ਰੀਸ ਹੈ, ਤੇ ਇੱਧਰਲੇ ਪਾਸੇ ਟਰਕੀ ਆ ਜਾਂਦਾ ਹੈਗਾ। ਤਾਂਹੀਓ ਜਿੰਨੇ ਦੱਸਿਆ ਸੀ ਨਾ, ਇਹ ਰੋਮਨ ਅੰਪਾਇਰ ਹੈ, ਗ੍ਰੀਕ ਅੰਪਾਇਰ ਹੈ, ਭਾਵੇਂ ਓਟੋਮਨ ਸੀਗੇ, ਤੇ ਸਾਰੇ ਇਹ ਮੈਡੀਟੇਰੀਅਨ ਸੀ ਦੇ ਆਲੇ ਦੁਆਲੇ ਇਹਨਾਂ ਦਾ ਰਾਜ ਘੁੰਮਦਾ ਹੈਗਾ, ਤੇ ਇਹਦੇ ਆਲੇ ਦੁਆਲੇ ਜੇ ਰਹੇ ਹੈਗੇ। ਤੇ ਸਮੁੰਦਰ ਦੇਖੋ ਕਿਵੇਂ ਛੱਲਾਂ ਮਾਰਦਾ ਯਾਰ। ਪੁਰਾਣੇ ਟਾਈਮਾਂ 'ਚ ਨਾ ਜਿਹੜਾ ਅਲੈਗਜ਼ੈਂਡਰੀਆ ਸੀਗਾ, ਇਹ ਇਜਿਪਟ ਦਾ ਸਭ ਤੋਂ ਵੱਡਾ ਸ਼ਹਿਰ ਹੋਇਆ ਕਰਦਾ ਸੀਗਾ, ਤੇ ਮਤਲਬ ਮਿਸਰ ਦੀ ਇਹ ਰਾਜਧਾਨੀ ਵੀ ਹੋਇਆ ਕਰਦਾ ਸੀ ਅਲੈਗਜ਼ੈਂਡਰੀਆ, ਕਿਉਂਕਿ ਰਾਜੇ ਦਾ ਸਿਕੰਦਰ ਦਾ ਵਸਾਇਆ ਹੋਇਆ ਸ਼ਹਿਰ ਸੀਗਾ। ਤੇ ਬਾਕੀ ਇਹ ਸੀ ਉਦੋਂ ਇੱਥੇ ਪੋਰਟ ਹੁੰਦਾ ਸੀ। ਵੈਸੇ ਤਾਂ ਹੁਣ ਵੀ ਜਿਹੜਾ ਇਜਿਪਟ ਨੂੰ ਜਿਹੜਾ ਪੋਰਟ ਲੱਗਦਾ ਇੱਥੋਂ ਹੀ ਲੱਗਦਾ। ਵੈਸੇ ਰੈੱਡ ਸੀ ਤੋਂ ਹੁਰਗਾਦਾ ਇੱਕ ਅਲੱਗ ਤੋਂ ਸਿਟੀ ਹੈ, ਉੱਥੇ ਵੀ ਆਪਾਂ ਜਾਵਾਂਗੇ, ਉੱਥੇ ਵੀ ਪੋਰਟ ਲੱਗਦਾ। ਉਹ ਰੈੱਡ ਸੀ 'ਚ ਲੱਗਦਾ, ਇਹ ਮੈਡੀਟੇਰੀਅਨ ਸੀ 'ਚ ਲੱਗਦਾ ਹੈਗਾ। ਤੇ ਪਰ ਪੁਰਾਣੇ ਟਾਈਮਾਂ 'ਚ ਜਿਵੇਂ ਇਕੱਲੇ ਸਮੁੰਦਰੀ ਜਹਾਜ਼ ਹੀ ਹੁੰਦੇ ਸੀ, ਹੋਰ ਤਾਂ ਕੋਈ ਸਾਧਨ ਹੁੰਦੇ ਨਹੀਂ ਸੀਗੇ। ਫਿਰ ਜਿੱਥੇ ਜਹਾਜ਼ ਆਉਂਦੇ ਸੀ ਉਹ ਸਭ ਤੋਂ ਵੱਡੇ ਮਤਲਬ ਜਿਹੜੇ ਵਿਕਸਿਤ ਸਿਟੀ ਹੁੰਦੇ ਸੀ, ਡਿਵੈਲਪਮੈਂਟ ਵਾਲੇ। ਤੇ ਜਿਵੇਂ ਆਪਣੇ ਇੰਡੀਆ 'ਚ ਲਖਪਤ ਸੀਗਾ ਗੁਜਰਾਤ 'ਚ, ਤੇ ਜਿੱਥੋਂ ਗੁਰੂ ਨਾਨਕ ਪਾਤਸ਼ਾਹ ਮੱਕੇ ਮਦੀਨੇ ਨੂੰ ਜਹਾਜ਼ ਲੈ ਕੇ ਗਏ ਸੀ, ਉਹ ਵੀ ਹੁਣ ਬਿਲਕੁਲ ਜਮਾਂ ਉਜੜਿਆ ਜਿਹਾ ਹੋਇਆ ਇੱਕ ਸ਼ਹਿਰ ਹੈਗਾ, ਉੱਥੇ ਕੋਈ ਹੈ ਹੀ ਨਹੀਂ ਗਾ, ਇਕੱਲਾ ਪੁਰਾਣਾ ਕਿਲ੍ਹਾ ਹੀ ਹੈ। ਅਲੈਗਜ਼ੈਂਡਰੀਆ ਤਾਂ ਫਿਰ ਵੀ ਵੱਸਦਾ, ਪਰ ਸਾਰਾ ਇਹ ਵੀ ਪੁਰਾਣਾ ਹੀ ਹੈ ਜਿੰਨਾ ਤੁਹਾਨੂੰ ਦਿਖਾਇਆ। ਤੇ ਹੁਣ ਜਿਹੜਾ ਇੱਧਰ ਕਿਲ੍ਹੇ ਵਾਲਾ ਪਾਸਾ ਹੈ, ਜਿੱਥੇ ਕਦੇ ਰਾਜੇ ਸਿਕੰਦਰ ਦੀ ਨਿਸ਼ਾਨੀ ਸੀਗੀ, ਤੇ ਉਹ ਦਿਖਾਉਂਦੇ ਆ। ਜਦੋਂ ਤੁਸੀਂ ਇੰਟਰਨੈਟ ਤੇ ਅਲੈਗਜ਼ੈਂਡਰੀਆ ਪਾਉਂਗੇ ਨਾ, ਸਭ ਤੋਂ ਵੱਧ ਫੋਟੋਜ਼ ਤੁਹਾਨੂੰ ਇਸ ਕਿਲ੍ਹੇ ਦੀਆਂ ਮਿਲਣਗੀਆਂ, ਕਿਉਂਕਿ ਇਹ ਸ਼ਹਿਰ ਨੂੰ ਰੀਪ੍ਰਜ਼ੈਂਟ ਕਰਦਾ ਹੈਗਾ ਜਿਹੜੀ ਇਹ ਚੀਜ਼ ਹੈ। ਤੇ ਇਹਦੀ ਵੀ ਕੁਛ ਟਿਕਟ ਹੋਊ, ਮੇਰੇ ਖਿਆਲ 'ਚ 200-300 ਤਾਂ ਹੋਊਗੀ। ਤੇ ਅੰਦਰਲੇ ਪਾਸਿਓਂ ਹੁਣ ਤੁਹਾਨੂੰ ਸਾਰਾ ਦਿਖਾਉਂਦੇ ਆ ਇਤਿਹਾਸ ਇਹਦਾ। ਇਹ ਆ ਗਿਆ ਇਸ ਕਿਲ੍ਹੇ ਦਾ ਟਿਕਟ ਆਫਿਸ ਤੇ ਇਹਦੀ ਟਿਕਟ ਦਾ ਪ੍ਰਾਈਸ ਤੁਹਾਨੂੰ ਦੱਸਦਾ, ਵਿਜ਼ਟਰ 150। ਇੱਥੇ ਯਾਰ ਸਾਰਿਆਂ ਨੂੰ ਨਾ, ਜੇ ਤੁਸੀਂ ਸਟੂਡੈਂਟ ਹੋ ਤਾਂ ਤੁਹਾਡੇ ਟਿਕਟ ਤੇ ਡਿਸਕਾਊਂਟ ਮਿਲ ਜਾਂਦਾ। ਜੇ ਸਟੂਡੈਂਟ ਹੋ ਤਾਂ 75 ਹੈ, ਕਿਸੇ ਵੀ ਦੇਸ਼ ਦੇ ਸਟੂਡੈਂਟ ਹੋ ਭਾਵੇਂ। ਤੇ ਵਿਜ਼ਟਰ ਤੇ ਲੱਗਦਾ 150 ਇਜਿਪਸ਼ੀਅਨ ਪਾਉਂਡ, ਇੰਡੀਆ ਦਾ 300 ਬਣ ਗਿਆ। ਇਹਨੂੰ ਕੇਟਾਵੇ ਸੀਤਾਦਲ ਇਹ ਬੋਲਦੇ ਇਹਨਾਂ ਦੀ ਲੈਂਗੁਏਜ 'ਚ। ਇਸ ਕਿਲ੍ਹੇ ਦਾ ਇਹ ਮੇਨ ਗੇਟ ਹੈ ਤੇ ਟਿਕਟਾਂ ਲਗਭਗ ਇੱਕੋ ਜਿਹੀਆਂ ਸਾਰੇ ਕਿਤੇ ਦੀਆਂ, ਹਰੇਕ ਜਗ੍ਹਾ ਦੀਆਂ। ਤੇ ਇੱਥੋਂ ਐਂਟਰ ਕਰਦੇ ਹਾਂ ਕਿਲ੍ਹੇ 'ਚ। ਵੈਸੇ ਦੇਖਣ ਨੂੰ ਇਹ ਕਿਲ੍ਹਾ ਤੁਹਾਨੂੰ ਬਿਲਕੁਲ ਨਵਾਂ ਲੱਗ ਰਿਹਾ ਹੋਣਾ, ਕਿਉਂਕਿ ਹੁਣ ਇਹਦੀ ਰੈਨੋਵੇਸ਼ਨ ਹੋਈ ਹੈ, ਇੱਥੋਂ ਦੀ ਸਰਕਾਰ ਨੇ ਦੁਬਾਰੇ ਬਣਾਇਆ ਇਹ ਸਾਰਾ। ਤੇ ਇਹਦੀ ਨੀਂਹ ਹੈ ਜਿਹੜੀ ਵੈਸੇ ਇੱਥੋਂ ਦੇ ਸੁਲਤਾਨ ਕੇਤਬੇ ਨੇ ਰੱਖੀ ਸੀ। 15ਵੀਂ ਸਦੀ ਦਾ ਇਹ ਕਿਲ੍ਹਾ ਬਣਿਆ ਹੋਇਆ ਹੈਗਾ। ਤੇ ਰਾਜੇ ਸਿਕੰਦਰ ਦੇ ਟਾਈਮ ਇੱਥੇ ਇੱਕ ਲਾਈਟ ਹਾਊਸ ਹੁੰਦਾ ਸੀਗਾ, ਤੇ ਉਹ ਲਾਈਟ ਹਾਊਸ ਆਪਣੇ ਸਮੇਂ ਦਾ ਇੱਕ ਅਜੂਬਾ ਸੀਗਾ, Ancient Seven Wonders of the World ਦੇ ਵਿੱਚ ਆਉਂਦਾ ਸੀਗਾ। ਤੇ ਉਹ ਸਮੇਂ ਦੇ ਹਿਸਾਬ ਨਾਲ ਫਿਰ ਟੁੱਟ ਗਿਆ ਹੌਲੀ ਹੌਲੀ, ਕਿਉਂਕਿ ਸਮੁੰਦਰ ਦਾ ਕਿਨਾਰਾ ਹੈ, ਮੀਂਹ, ਤੇਜ਼ ਧੱਖੜ, ਤੂਫਾਨ, ਤੇ ਉਹਨਾਂ ਨੇ ਤੋੜਤਾ ਹੋਣਾ। ਤੇ ਉਸ ਤੋਂ ਬਾਅਦ ਫਿਰ ਇਹ ਕਿਲ੍ਹਾ ਬਣਿਆ। ਜਿਵੇਂ ਤੁਹਾਨੂੰ ਦੱਸਿਆ, ਵੱਖ-ਵੱਖ ਇੱਥੇ ਰਾਜੇ ਆਏ, ਵੱਖ-ਵੱਖ ਨੇ ਰਾਜ ਕੀਤਾ, ਆਪਣੇ ਸਮੇਂ-ਸਮੇਂ ਦੇ ਹਿਸਾਬ ਨਾਲ ਹਰੇਕ ਨੇ ਵਰਤਿਆ ਹੋਊ। ਹੁਣ ਤੁਹਾਨੂੰ ਇਹਦੇ ਅੰਦਰਲੇ ਪਾਸਿਓਂ ਦਿਖਾਉਂਦੇ ਹਾਂ। ਇਹ ਕਿਲ੍ਹਾ ਬਾਰੇ ਦੱਸਿਆ ਜਾਂਦਾ ਹੈ ਕਿ ਇਹ ਮੈਡੀਟੇਰੀਅਨ ਸੀ ਦੇ ਆਲੇ ਦੁਆਲੇ ਪੂਰਾ, ਜਿੰਨਾ ਮੈਡੀਟੇਰੀਅਨ ਸੀ ਹੈ, ਜਿੰਨੇ ਦੇਸ਼ ਲੱਗਦੇ ਇਹਦੇ ਆਲੇ ਦੁਆਲੇ, ਤੇ ਸਭ ਤੋਂ ਪਹਿਲਾ ਮਤਲਬ ਡਿਫੈਂਸਿਵ ਫੋਰਟ ਸੀਗਾ ਤੇ ਜਿਹੜਾ ਸਭ ਤੋਂ ਪਹਿਲਾਂ ਬਣਿਆ। ਦੇਖੋ ਅੱਜ ਵੀ 15ਵੀਂ ਸਦੀ ਦਾ ਭਾਵੇਂ, ਕੁਝ ਚੀਜ਼ਾਂ ਤਾਂ ਉਦੋਂ ਦੀਆਂ ਮਜ਼ਬੂਤ ਖੜ੍ਹੀਆਂ ਹੀ ਹੋਣਗੀਆਂ। ਹੁਣ ਤਾਂ ਰੈਨੋਵੇਸ਼ਨ ਚਲੋ ਦੁਬਾਰਾ ਹੋਈ ਹੈ। ਅੰਦਰ ਇਹੋ ਜਿਹਾ ਕਮਰੇ ਵਗੈਰਾ ਸਾਰੇ, ਹਾਲ ਵਗੈਰਾ ਅਲੱਗ-ਅਲੱਗ ਬਣਿਆ ਹੋਇਆ ਹੈਗਾ। ਇਹ ਕਿਲ੍ਹੇ ਦੇ ਦੋ ਮੰਜ਼ਿਲਾਂ ਹੈ ਤੇ ਹੇਠਾਂ ਤਾਂ ਜਿਹੜਾ ਮਸਜਿਦ ਉਹ ਬਣਾ ਕੇ ਰੱਖੇ ਹੋਏ ਹੈ ਪੂਜਾ ਪਾਠ ਨੂੰ। ਉੱਪਰਲੇ ਪਾਸੇ ਵੀ ਇਹ ਸਾਰੀ ਗੈਲਰੀ ਹੈ, ਕਮਰੇ ਵਗੈਰਾ ਨੇ ਕੁਛ, ਤੇ ਪੁਰਾਣੇ ਟਾਈਮ 'ਚ ਸ਼ਾਇਦ ਹੋਰ ਢੰਗ ਨਾਲ ਵਰਤਦੇ ਹੋਣ।
ਸਮੇਂ-ਸਮੇਂ ਦੇ ਹਿਸਾਬ ਨਾਲ ਹੁਣ ਉਹਨਾਂ ਨੇ ਖੁੱਲ੍ਹਾ ਛੱਡਿਆ ਹੋਣਾ। ਤੇ ਆਹ ਚੀਜ਼ ਦੇਖੋ, ਇਸ ਤਰ੍ਹਾਂ ਦੀਆਂ ਪੁਰਾਣੀਆਂ ਇਹ ਲਾਈਆਂ ਹੋਈਆਂ ਹਵਾ ਤੋਂ ਜਾਂ ਹਵਾ ਪੈਣ ਤੋਂ। ਆਹ ਤਾਂ ਬਾਹਲੇ ਉਹ ਗਾਰਾ ਗੂਰਾ ਮਿੱਟੀ ਲਾਈ ਹੋਈ ਹੈ ਨਾ ਉੱਪਰ, ਉਹਦੇ ਨਾਲ ਉਹ ਕੀਤੇ ਹੋਈਆਂ।
ਹੂੰ।
ਆਹ ਦੇਖੋ,
ਇਹ ਮਿੱਟੀ ਗਾਰਾ ਵੀ ਕੁਛ ਹੋਰ ਟਾਈਪ ਦਾ ਹੈ, ਆਪਣੇ ਵਾਲਾ ਨਹੀਂ ਹੈਗਾ।
ਜਿਵੇਂ ਚੂਨਾ ਕਹਿੰਦੇ ਸੀ ਜਾਂ ਚੂਨਾ ਵਰਤਦੇ ਹੁੰਦੇ ਸੀਗੇ ਪਿਛਲੇ ਸਮਿਆਂ 'ਚ।
ਹੂੰ।
ਚਾਰੇ ਪਾਸਿਓਂ ਤੁਹਾਨੂੰ ਦਿਖਾ ਦਿੰਦੇ ਆ। ਡਿਜ਼ਾਈਨ ਦੇਖੋ ਕਿੱਡਾ ਕਮਾਲ ਦਾ ਇਹਦਾ। ਉਹ ਸਾਹਮਣੇ ਸਮੁੰਦਰ ਹੈਗਾ, ਮੈਡੀਟੇਰੀਅਨ ਜਿਹੜਾ ਹੈਗਾ, ਤੇ ਉਹ ਦਿਖਾਉਂਦੇ ਉੱਪਰਲੇ ਪਾਸਿਓਂ ਕਿਹੋ ਜਿਹਾ ਦਿਖਦਾ।
ਮੈਡੀਟੇਰੀਅਨ ਸੀ।
ਅਸਲ 'ਚ ਜਿੰਨੇ ਕਿਲ੍ਹੇ ਨਾ ਪੁਰਾਣੇ ਟਾਈਮ 'ਚ ਬਣਦੇ, ਡਿਫੈਂਸ ਨੂੰ ਹੀ ਬਣਦੇ ਸੀ, ਕਿਉਂਕਿ ਜਹਾਜ਼ਾਂ ਰਾਹੀਂ ਲੋਕ ਆਉਂਦੇ ਸੀਗੇ ਸਮੁੰਦਰ 'ਚ, ਤੇ ਜਦੋਂ ਜਹਾਜ਼ਾਂ ਰਾਹੀਂ ਆਉਂਦੇ ਸੀ ਤਾਂ ਕਰਕੇ ਫਿਰ ਉਹਨਾਂ ਨੂੰ ਇੱਥੇ ਹੀ ਰੋਕਣ ਲਈ ਸਮੁੰਦਰੀ ਜਹਾਜ਼ਾਂ ਨੂੰ ਤੇ ਉੱਥੇ ਕਿਲ੍ਹਾ ਬਣਾਇਆ ਜਾਂਦਾ ਸੀਗਾ। ਇਹ ਹੁਣ ਤਾਂ ਉਹ ਦੇਖੋ ਮਾਡਰਨ ਸਿਟੀ ਕਿੰਨੀ ਦੂਰ ਤੱਕ ਹੈਗਾ, ਅਲੈਗਜ਼ੈਂਡਰੀਆ ਜਿਹੜਾ ਉਹ ਮਾਡਰਨ ਸਿਟੀ ਹੈ ਪਰਾਂ, ਤੇ ਇਹ ਸਾਰਾ ਕਿਲ੍ਹਾ ਇੱਦਾਂ। ਇਹ ਆ ਗਿਆ ਇਸ ਕਿਲ੍ਹੇ ਦਾ ਬਾਹਰਲਾ ਪਾਸਾ ਤੇ ਉੱਪਰਲਾ ਪਾਸਾ। ਇੱਧਰ ਸਾਹਮਣੇ ਸਾਰਾ ਦੂਰ ਤੱਕ, ਹੁਣ ਇੱਥੋਂ ਸਮੁੰਦਰ ਦੂਰ ਤੱਕ ਦਿਖਦਾ ਚੰਗੀ ਤਰ੍ਹਾਂ, ਜਿਹੜਾ ਇਹ ਸੀ ਹੈਗਾ ਮੈਡੀਟੇਰੀਅਨ। ਸਾਹਮਣੇ ਗਰੀਸ ਹੋਣਾ, ਕਿਸੇ ਦਿਨ ਗਰੀਸ ਵੀ ਜਾਣਾ ਯਾਰ, ਤੇ ਹੁਣ ਜਲਦੀ ਗਰੀਸ ਘੁਮਾਵਾਂਗੇ, ਰਾਜੇ ਸਿਕੰਦਰ ਦਾ ਯੂਨਾਨ ਦੇਸ਼। ਤੇ ਆਹ ਜਗ੍ਹਾ ਜੀ ਜਿੱਥੋਂ ਸਿਕੰਦਰ ਕਦੇ ਨਿਕਲਿਆ ਸੀ ਦੁਨੀਆ ਜਿੱਤਣ ਲਈ, ਇਹ ਥਾਂ ਤੋਂ। ਇੱਥੇ ਲਾਈਟ ਹਾਊਸ ਹੁੰਦਾ ਸੀਗਾ ਕਿਸੇ ਟਾਈਮ। ਜਿਹੜੇ ਨਾ ਦੁਨੀਆ ਦੇ ਸਭ ਤੋਂ ਵੱਡੇ ਰਾਜ ਸੀਗੇ, ਰੋਮਨ, ਓਟੋਮਨ ਤੇ ਗ੍ਰੀਕ, ਸਾਰੇ ਇੱਥੇ ਆਏ ਹੋਏ ਨੇ ਇਸ ਜਗ੍ਹਾ ਤੇ। ਤੇ ਵੈਸੇ ਤਾਂ ਐਂਸ਼ੀਅੰਟ ਟਾਈਮ ਦੇ ਇਹ ਸਭ ਤੋਂ ਵੱਡੇ ਰਾਜ ਮੰਨੇ ਜਾਂਦੇ ਆ। ਤੇ ਇਹ ਤੋਂ ਬਿਨਾਂ ਖੁਸ਼ੀ ਇੱਧਰ ਚੱਲਦੇ ਆ, ਇਹ ਤੋਂ ਬਿਨਾਂ ਵੈਸੇ ਹੋਰ ਵੀ ਨੇ। ਤੇ ਹੁਣ ਤਾਂ ਜਿਵੇਂ ਬ੍ਰਿਟਿਸ਼ ਅੰਪਾਇਰ ਮਾਡਰਨ ਟਾਈਮ ਦੇ ਆ ਗਏ, ਤਾਂ ਬ੍ਰਿਟਿਸ਼ ਅੰਪਾਇਰ ਦਾ ਸਭ ਤੋਂ ਵੱਡਾ ਰਾਜ ਸੀਗਾ ਕਿ ਇਹਨਾਂ ਨੇ ਦੁਨੀਆ ਤੇ ਸਭ ਤੋਂ ਲੰਬਾ ਰਾਜ, ਜਿਵੇਂ ਕਹਿੰਦੇ ਆ ਵੀ ਗੋਰਿਆਂ ਦੇ ਰਾਜ 'ਚ ਤਾਂ ਸੂਰਜ ਹੀ ਨਹੀਂ ਛਿਪਦਾ ਸੀ, ਐਡਾ ਵੱਡਾ ਰਾਜ ਸੀਗਾ। ਤੇ ਪਰ ਪੁਰਾਣੇ ਟਾਈਮਾਂ ਦੇ ਸਭ ਤੋਂ ਵੱਡੇ ਰਾਜ ਇਹ ਤਿੰਨ ਹੀ ਮੰਨੇ ਜਾਂਦੇ ਆ। ਵੈਸੇ ਤਾਂ ਇਹ ਕਿਲ੍ਹਾ ਕੋਈ ਜ਼ਿਆਦਾ ਵੱਡਾ ਹੈ ਨਹੀਂਗਾ, ਪਰ ਇਹਦੇ ਉੱਪਰ ਵੀ ਤੁਸੀਂ ਆ ਸਕਦੇ ਹੋ, ਸਾਰਾ ਗੇੜਾ ਦੇ ਸਕਦੇ ਹੋ। ਤੇ ਇੱਧਰਲੇ ਪਾਸੇ
ਇਹਦੇ ਨਾਲ ਦਾ ਕਿਲ੍ਹਾ ਰਿਪਨ ਆਪਾਂ ਸਾਈਪ੍ਰਸ ਚ ਦੇਖਿਆ ਸੀ ਨਾ।
ਇਹਦੇ ਨਾਲ ਦਾ ਜੀ ਮੈਨੂੰ ਨਹੀਂ ਯਾਦ ਆ ਰਿਹਾ ਕਿੱਥੇ।
ਹੋਰ ਮੈਡੀਟੇਰੀਅਨ ਸੀ ਤੇ ਉਹ ਕਿਨਾਰੀ ਸੀਗਾ ਉਹ ਵੀ, ਜਿੱਥੇ ਆਪਾਂ ਨੂੰ ਮੁੰਡਾ ਕੰਮ ਕਰਦਾ ਮਿਲਿਆ ਸੀ।
ਹਾਂ ਹਾਂ, ਨਾਰਥ ਸਾਈਪ੍ਰਸ 'ਚ ਦੇਖਿਆ ਸੀ, ਮੇਰੇ ਯਾਦ ਆ ਗਿਆ। ਨਾਰਥ ਸਾਈਪ੍ਰਸ 'ਚ ਵੀ ਇਹਦੇ ਨਾਲ ਦਾ ਸੀ ਕਿਲ੍ਹਾ ਦੇਖਿਆ ਸੀ, ਉਹਦਾ ਵੀ ਵਲੌਗ ਬਣਾਇਆ, ਮੈਨੂੰ ਹੁਣ ਯਾਦ ਆ ਗਿਆ।
ਜਮੀ ਐਵੇਂ ਹੀ ਸੀਗਾ ਉਹ ਵੀ।
ਸੇਮ ਇਹਦੇ ਨਾਲ ਦਾ ਸੀ, ਐਡਾ ਕੀ ਸੀਗਾ। ਉਦੋਂ ਆਪਾਂ ਖੁਸ਼ੀ ਐਂ ਕਹਿੰਦੇ ਸੀ ਵੀ ਉੱਥੋਂ ਉਹ ਕਿਲ੍ਹੇ ਤੇ ਖੜ ਕੇ ਇਹ ਕਿਹਾ ਸੀ ਵੀ ਸਾਹਮਣੇ ਵਾਲੇ ਪਾਸੇ ਈਜਿਪਟ ਹੈ ਤੇ ਇੱਧਰ ਜਾਰਡਨ ਦੇਸ਼ ਹੈ, ਵੀ ਇੱਧਰ ਆਹ ਦੇਸ਼ ਨੇ।
ਹੂੰ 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 ਹੂੰ।
ਤੇ ਇੱਥੋਂ ਹੁਣ ਸਾਹਮਣੇ ਵਾਲੇ ਪਾਸੇ ਸਾਈਪ੍ਰਸ ਵੀ ਇੱਧਰ ਹੀ ਪੈਂਦਾ ਹੋਣਾ, ਇੱਧਰਲੀ ਸਾਈਡ ਸਾਈਪ੍ਰਸ ਹੋਣਾ ਤੇ ਇੱਧਰ ਟਰਕੀ ਹੋਣਾ।
ਆਹ ਕੁਛ ਮੈਨੂੰ ਲੱਗਦਾ ਚੀਜ਼ਾਂ ਬਣਾਈਆਂ ਜਾ ਰਹੀਆਂ, ਮਤਲਬ ਇੱਥੋਂ ਆ ਕਿਲ੍ਹੇ ਤੋਂ ਨਾ ਉਹ ਸ਼ਹਿਰ ਨੂੰ ਨੇੜੇ ਜਾਇਆ ਜਾ ਸਕੇ। ਉਹ ਪਰਾਂ ਵਾਲੇ ਪਾਸੇ ਉਹ ਸਾਰਾ ਸ਼ਹਿਰ ਹੈ ਆ, ਨੇੜੇ ਉਧਰ ਨੂੰ ਬ੍ਰਿਜ ਬਣਾਉਂਦੇ ਹੋਣਗੇ ਸ਼ਾਇਦ, ਉਧਰਲੇ ਪਾਸੇ ਨੂੰ ਜਾਂਦਾ। ਤੇ ਦੇਖੋ ਹੁਣ ਆਪਾਂ ਇਹ ਤੋਂ ਬਾਅਦ ਜਿਹੜਾ ਸ਼ਹਿਰ ਵਾਲਾ ਪਾਸਾ, ਉਧਰਲਾ ਪਾਸਾ, ਉਹ ਘੁਮਾਉਂਦੇ ਆ ਤੁਹਾਨੂੰ ਸਾਰਾ। ਤੇ ਕਿਲ੍ਹਾ ਸੀ ਜਿੰਨਾ ਕਿਲ੍ਹੇ ਦਾ ਆਲਾ ਦੁਆਲਾ ਦਾ ਆਪਾਂ ਸਾਰਾ ਇਹ ਦੇਖ ਲਿਆ। ਸਾਰਾ ਇਜਿਪਟ ਦਾ ਇੱਥੇ ਮੈਪ ਵੀ ਇਹਨਾਂ ਨੇ ਨਕਸ਼ਾ ਲਾਇਆ ਹੋਇਆ। ਤੇ ਇੱਕ ਪਾਸੇ ਆ ਤੁਹਾਨੂੰ ਦੱਸਿਆ ਸੀ ਰੈੱਡ ਸੀ ਲੱਗਦਾ ਹੈਗਾ, ਇਹ ਰੈੱਡ ਸੀ ਸਾਊਦੀ ਅਰਬੀਆ ਵਾਲੇ ਪਾਸੇ ਲੱਗਦਾ ਇਜਿਪਟ ਨੂੰ, ਤੇ ਉੱਪਰਲੇ ਪਾਸੇ ਆ ਸਾਰਾ ਮੈਡੀਟੇਰੀਅਨ ਸੀ ਹੈ। ਤੇ ਅਲੈਗਜ਼ੈਂਡਰੀਆ ਪੈਂਦਾ ਵੀ ਉੱਪਰ ਹੈ ਇੱਥੇ ਬਿਲਕੁਲ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਇੱਧਰ ਅਲੈਗਜ਼ੈਂਡਰੀਆ, ਤੇ ਕਾਇਰੋ ਇੱਥੇ ਸੈਂਟਰ 'ਚ ਪੈਂਦਾ। ਇਹ ਤੋਂ ਬਾਅਦ 'ਚ ਜਿਹੜੇ ਹੋਰ ਸ਼ਹਿਰ ਘੁੰਮਣੇ ਆਪਾਂ ਥੱਲੇ ਨੂੰ ਜਾਣਾ ਇਜਿਪਟ ਦੇ ਲਕਸੌਰ, ਤੇ ਉਦੋਂ ਹੋਰ ਥੱਲੇ ਜਾਣਾ ਅਸਵਾਨ, ਤੇ ਥੱਲੇ ਸੁਡਾਨ ਦੇ ਬਾਰਡਰ ਵੱਲ ਨੂੰ। ਇੱਧਰਲੇ ਪਾਸੇ ਇਹਦੇ ਲੀਬੀਆ ਪੈ ਗਿਆ, ਇੱਧਰ ਲੀਬੀਆ ਹੈਗਾ, ਤੇ ਇੱਧਰ ਸਾਊਦੀ ਅਰਬੀਆ, ਇੱਧਰ ਜਾਰਡਨ, ਤੇ ਉੱਪਰ ਮੈਡੀਟੇਰੀਅਨ ਸੀ ਆ ਗਿਆ ਸਾਰਾ, ਤੇ ਹੇਠਲੇ ਪਾਸੇ ਸੁਡਾਨ ਪੈਂਦਾ ਹੈਗਾ। ਇਹ ਮੈਪ ਹੈ ਇਹਦਾ ਇਜਿਪਟ ਦਾ ਪੂਰਾ। ਤੇ ਹੁਣ ਅਸੀਂ ਤੁਹਾਨੂੰ ਥੋੜਾ ਜਿਹਾ ਰਾਜੇ ਸਿਕੰਦਰ ਬਾਰੇ ਦੱਸ ਦਈਏ। ਜਿਹੜਾ ਰਾਜਾ ਸਿਕੰਦਰ ਹੈ, ਦੁਨੀਆ ਦਾ ਮਹਾਨ ਰਾਜਾ ਮੰਨਿਆ ਜਾਂਦਾ ਹੈਗਾ, ਕਿਉਂਕਿ 33 ਸਾਲ ਦੀ ਉਮਰ 'ਚ ਐਡਾ ਵੱਡਾ ਸਾਮਰਾਜ ਬਣਾਉਣਾ ਤੇ ਇਹ ਛੋਟੀ ਮੋਟੀ ਗੱਲ ਨਹੀਂ ਹੁੰਦੀ, ਉਹਨਾਂ ਦੀਆਂ ਗੱਲਾਂ ਹੁੰਦੀਆਂ ਨੇ। ਤੇ ਰਾਜੇ ਸਿਕੰਦਰ ਦਾ ਜਿਹੜਾ ਜਨਮ ਸੀਗਾ ਉਹ 356 BC 'ਚ ਹੋਇਆ ਸੀਗਾ। BC
BC ਦਾ ਵੀ ਦੱਸ ਦਈਏ ਆਪਾਂ, ਜਿਵੇਂ ਜਿਹੜੇ ਜੀਸਸ ਕ੍ਰਾਈਸਟ ਸੀ ਉਹਨਾਂ ਦੇ ਜਨਮ ਤੋਂ ਪਹਿਲਾਂ ਦੀਆਂ ਚੀਜ਼ਾਂ ਨੂੰ BC ਚ ਲੈਂਦੇ ਆ, ਬਿਫੋਰ ਕ੍ਰਾਈਸਟ, ਤੇ ਉਹਨਾਂ ਦੇ ਜਨਮ ਤੋਂ ਬਾਅਦ ਦੀ ਜਨਮ ਡੇਟਸ ਨੂੰ ਆਪਾਂ AD ਚ ਲੈਂਦੇ ਆ, ਆਫਟਰ ਡੈਥ।
ਹੂੰ ਹੂੰ ਮਤਲਬ ਜਿਹੜਾ ਇੰਗਲਿਸ਼ ਕੈਲੰਡਰ ਹੈ ਨਾ, ਉਹ ਬਣਾਇਆ ਇਸ ਤਰੀਕੇ ਨਾਲ ਇਹਨਾਂ ਨੇ, ਮਤਲਬ ਸਾਲਾਂ ਨੂੰ ਸਮਝਣ ਲਈ।
ਤੇ ਹੂੰ
ਜਿਹੜੇ ਉਦੋਂ ਪਹਿਲਾਂ ਦੇ ਸਾਲ ਹੈ ਜੀਸਸ ਕ੍ਰਾਈਸਟ ਦੇ ਜਨਮ ਤੋਂ ਜਾਂ ਪ੍ਰਕਾਸ਼ ਤੋਂ ਕਹਿ ਲਓ, ਤੇ ਉਹ BC ਨੇ।
ਉਹ BC ਚ ਆਉਂਦੇ ਆ।
ਜਿਹੜੇ ਜੀਸਸ ਕ੍ਰਾਈਸਟ ਤੋਂ ਬਾਅਦ ਦੇ ਸਾਲ ਨੇ, ਉਹਨਾਂ ਦੇ ਜਿਹੜੀ ਜਨਮ ਤੋਂ ਲੈ ਕੇ ਡੈਥ ਤੱਕ ਉਹਨਾਂ ਦਾ ਉਹਨੂੰ ਸੈਂਟਰ ਰੱਖਿਆ ਗਿਆ। ਤੇ 356 ਸਾਲ ਪਹਿਲਾਂ ਹੋ ਗਏ ਰਾਜੇ ਸਿਕੰਦਰ ਦੇ, ਤੇ 2000 ਹੁਣ 24 ਚੱਲੀ ਜਾਂਦਾ, 2024 ਸਾਲ ਆ ਹੋ ਗਏ। ਤੁਸੀਂ ਦੇਖ ਲਓ ਕਿੰਨੇ ਸਾਲ ਬਣੇ, ਲਗਭਗ 2500 ਸਾਲ ਤੁਸੀਂ ਆਲਮੋਸਟ ਮੰਨ ਸਕਦੇ ਹੋ। 2500 ਸਾਲ ਪਹਿਲਾਂ ਰਾਜੇ ਸਿਕੰਦਰ ਦਾ ਜਨਮ ਹੋਇਆ ਤੇ 323 BC ਚ ਉਹਨਾਂ ਦੀ BC 'ਚ ਹੀ ਡੈਥ ਹੋ ਗਈ ਸੀਗੀ। ਲਗਭਗ 33 ਕੁ ਸਾਲ ਦੀ ਉਮਰ ਸੀ।
33 ਕੁ ਸਾਲ ਦੀ ਉਮਰ
33 ਸਾਲ ਦੀ ਉਮਰ 'ਚ ਤੇ ਗ੍ਰੀਕ ਤੋਂ ਲੈ ਕੇ ਇੱਥੋਂ ਇਹ ਜਗ੍ਹਾ ਤੋਂ, ਮਤਲਬ ਅਲੈਗਜ਼ੈਂਡਰੀਆ ਤੋਂ ਸ਼ੁਰੂ ਹੋ ਕੇ ਇੰਡੀਆ ਤੱਕ ਉਹਨਾਂ ਨੇ ਆਪਦੇ ਰਾਜ ਜਿੱਤਦੇ ਤੁਰੇ ਗਏ ਸੀਗੇ।
ਜਿੱਤਦੇ ਹੀ ਤੁਰੇ ਗਏ ਸੀ ਉਹਨਾਂ।
ਤੇ ਉਹਨਾਂ ਦਾ ਜਨਮ ਹੈ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਪੇਲਾ 'ਚ, ਮੈਸੇਡੋਨੀਆ ਪੈਂਦਾ ਹੈਗਾ ਯੂਨਾਨ 'ਚ, ਤੇ ਉੱਥੇ ਹੋਇਆ ਸੀਗਾ। ਜਿਹੜੀ ਡੈਥ ਹੋਈ ਆ ਉਹ ਬਿਬਲੋਨ 'ਚ ਹੋਈ ਹੈ, ਮੈਸੋਪੋਟਾਮੀਆ ਦੀ ਸੱਭਿਅਤਾ ਬਾਰੇ ਜੇ ਤੁਸੀਂ ਸੁਣਿਆ ਹੋਊਗਾ। ਉਹ ਵੀ ਵੈਸੇ ਉਸ ਟਾਈਮ ਅਲੈਗਜ਼ੈਂਡਰ ਦੇ ਰਾਜ, ਜਿਹੜਾ ਸਿਕੰਦਰ ਦੇ ਰਾਜ ਦੇ ਥੱਲੇ ਆਉਂਦੀਆਂ ਸੀ ਉਹ ਚੀਜ਼ਾਂ, ਪਰ ਹੈ ਉਹ ਜਗ੍ਹਾ ਇਰਾਕ 'ਚ ਹੈਗੀ ਜਿੱਥੇ ਸਿਕੰਦਰ ਦੀ ਡੈਥ ਹੋਈ ਹੈਗੀ।
ਤੇ ਬਾਕੀ ਮੈਸੇਜ ਇੱਥੇ ਇਹ ਹੈ ਵੀ ਸਿਕੰਦਰ ਦਾ ਐਡਾ ਵੱਡਾ ਰਾਜ, ਬਹੁਤ ਸਾਰੇ ਪੰਜਾਬੀ ਗਾਣਿਆਂ 'ਚ ਜ਼ਿਕਰ ਮਿਲਦਾ ਵੀ ਬਾਹਰ ਕਫਨ ਤੋਂ ਖਾਲੀ ਹੱਥ ਸਿਕੰਦਰ ਦੇ, ਜੇ ਜਾਂਦਾ ਹੁੰਦਾ ਨਾਲ ਸੱਚੀ ਕੁਛ ਲੈ ਜਾਂਦਾ ਨਾ।
ਇੱਕ ਆ ਵੀ ਆ, ਖਾਲੀ ਹੱਥ ਗਿਆ ਸਿਕੰਦਰ, ਐਂ ਜੇ ਵੀ ਹੈ ਨਾ ਇੱਕ।
ਹਾਂਜੀ ਹਾਂਜੀ ਹਾਂਜੀ। ਤੇ ਲੈ ਕੇ ਇੱਥੇ ਕਿਸੇ ਨੇ ਕੁਛ ਨਹੀਂ ਜਾਣਾ ਹੁੰਦਾ, ਬਸ ਬਾਅਦ ਚੋਂ
ਮਤਲਬ ਐਡੇ ਐਡੇ ਰਾਜੇ ਰਾਜ ਭਾਗ ਛੱਡ ਗਏ, ਇਸ ਲਈ ਮਤਲਬ ਇਹੀ ਮੈਸੇਜ ਹੈ ਵੀ ਆਪਾਂ ਜਿੰਨਾ ਕੁ ਹੈਗਾ ਉਹ 'ਚ ਸੈਟੀਸਫਾਈਡ ਰਹਿਣਾ ਚਾਹੀਦਾ ਬੰਦੇ ਨੂੰ।
ਬੰਦੇ ਨੂੰ ਬਹੁਤਾ ਮਾਣ ਨਹੀਂ ਕਰਨਾ ਚਾਹੀਦਾ। ਤੇ ਸਿਕੰਦਰ ਦੀ ਦੁਨੀਆ, ਖੈਰ ਨਾਮ ਬੰਦੇ ਦਾ ਚਾਹੇ ਰਹਿੰਦਾ ਹੁੰਦਾ, ਸਿਕੰਦਰ ਨੂੰ ਮਹਾਨ ਰਾਜਾ ਮੰਨਿਆ ਜਾਂਦਾ ਹੈ। ਸਿਕੰਦਰ ਦੀ ਜਿਹੜੀ ਦੁਨੀਆ ਹੈ, ਉਹਦੇ ਨਾਮ ਤੋਂ ਇਹ ਸ਼ਹਿਰ ਵਸਿਆ ਹੋਇਆ, ਉਹ ਅਸੀਂ ਅੱਜ ਦੇਖਦੇ ਫਿਰਦੇ ਹਾਂ ਤੇ ਨਾਲ ਨਾਲ ਤੁਹਾਨੂੰ ਦਿਖਾ ਰਹੇ। ਜਿਹੜਾ ਇਹ ਸ਼ਹਿਰ ਹੈ ਨਾ, ਅਸੀਂ ਕਿਲੇ ਦੇ ਉੱਪਰਲੇ ਪਾਸੇ ਦੇਖਿਆ ਸੀ, ਥੋੜਾ ਥੋੜਾ ਮੁੰਬਈ ਵਰਗਾ ਲੱਗਦਾ, ਜਿਵੇਂ ਮੁੰਬਈ ਦੀ ਮਰੀਨ ਡਰਾਈਵ ਆ ਤੇ ਉਹੀ ਇੱਥੇ ਹੈ। ਹੁਣ ਤੁਹਾਨੂੰ ਵਲੌਗ 'ਚ ਅੱਗੇ ਥੋੜਾ ਜਿਹਾ ਅੱਗੇ ਜਾ ਕੇ ਅਸੀਂ ਦਿਖਾਵਾਂਗੇ ਆਲਾ ਦੁਆਲਾ, ਤੇ ਅਸੀਂ ਖੁਦ ਵੀ ਉੱਧਰ ਨੂੰ ਜਾਣਾ ਹੈਗਾ। ਨਾਲ ਹੀ ਕੋਈ ਰੈਸਟੋਰੈਂਟ ਦੇਖਦੇ ਹਾਂ ਤੇ ਕੁਛ ਖਾ ਪੀ ਵੀ ਲਵਾਂਗੇ। ਇਹ ਦੇਖੋ, ਬਿਲਕੁਲ ਮਰੀਨ ਡਰਾਈਵ ਵਾਲਾ ਫੀਲ ਹੈ ਨਾ। ਇੱਕ ਪਾਸੇ ਆ ਰੋਡ ਹੈ ਤੇ ਘਰ ਬਾਰ ਜਾਂ ਫਲੈਟ ਕੁਛ ਬਣਿਆ ਹੋਇਆ, ਤੇ ਆ ਦੂਜੇ ਪਾਸੇ ਸਮੁੰਦਰ, ਤੇ ਸਮੁੰਦਰ ਤੇ ਸਾਹਮਣੇ ਆ ਮਛੇਰੇ ਮਸ਼ੂਰੇ, ਕਿਸ਼ਤੀਆਂ ਜਾਂ ਕੁਛ ਲੋਕ ਮੱਛੀਆਂ ਫੜ ਰਹੇ ਆ। ਇਹ ਹੈ ਵੀ ਉਵੇਂ ਆ ਜਿਵੇਂ ਮੁੰਬਈ ਹੈ, ਕਰਵ 'ਚ ਹੈ ਨਾ ਮੁੰਬਈ ਮਰੀਨ ਡਰਾਈਵ ਜਿਹਨੇ ਦੇਖੀ ਹੈ, ਤੇ ਇੱਥੇ ਵੀ ਉਵੇਂ ਆ ਬਿਲਕੁਲ। ਉਹ ਉੱਥੇ ਉਹ ਕਰਵ ਪੈਂਦਾ ਜਾ ਕੇ ਇੱਧਰ ਨੂੰ ਮੁੜ ਜਾਂਦੀ ਹੈ। ਇਹ ਜਮੀ ਹੂ ਬਹੂ ਮੁੰਬਈ ਲੱਗ ਰਿਹਾ, ਉਵੇਂ ਉੱਚੀਆਂ ਉੱਚੀਆਂ ਇਮਾਰਤਾਂ। ਜਿਹੜਾ ਇਹ ਸ਼ਹਿਰ ਹੈ ਨਾ, ਇੱਥੇ ਕਾਫੀ ਜ਼ਿਆਦਾ ਜਿਹੜੀ ਕ੍ਰਿਸਚੀਅਨ ਕਮਿਊਨਿਟੀ ਵੀ ਰਹਿੰਦੀ ਹੈ। ਮਤਲਬ ਮੋਸਟਲੀ ਜਿੰਨੇ ਕੁ ਪੂਰੇ ਇਜਿਪਟ ਦੇ ਵਿੱਚ ਜਿੰਨੇ ਕ੍ਰਿਸਚੀਅਨ ਰਹਿੰਦੇ, ਉਹ ਇੱਧਰਲੇ ਪਾਸੇ ਰਹਿੰਦੇ, ਕਿਉਂਕਿ ਇੱਥੇ ਰੋਮਨ ਨੇ ਕਾਫੀ ਟਾਈਮ ਰਾਜ ਕੀਤਾ। ਉਹ ਫਿਰ ਜਿੱਥੇ ਜਿੱਥੇ ਜਿਵੇਂ ਜਿਵੇਂ ਕੋਈ ਪਹਿਲਾਂ ਪੁਰਾਣਾ ਰਾਜ ਰਿਹਾ ਹੁੰਦਾ, ਉਵੇਂ ਉਵੇਂ ਜਿਹੜਾ ਧਰਮ ਦਾ ਪ੍ਰਭਾਵ ਹੁੰਦਾ ਹੈਗਾ। ਬਾਕੀ ਜਿਵੇਂ ਕੈਰੋ 'ਚ ਦੇਖਿਆ ਸੀ ਅਸੀਂ, ਉਧਰ ਸਾਰੇ ਜਾਂ ਥੱਲੇ ਨੂੰ ਜਾਵਾਂਗੇ ਹੋਰ ਸ਼ਹਿਰਾਂ 'ਚ, ਉਧਰ ਸਾਰੇ ਮੁਸਲਿਮ ਕਮਿਊਨਿਟੀ ਹੈਗੀ। ਇਹ ਦੇਖੋ ਆਪਣੇ ਵਾਂਗੂ ਕੈਂਪੇ ਕੋਲੇ ਵਿਕਦੇ। Hello, how are you? Fine. ਕੈਂਪੇ ਕੋਲੇ ਦੇਖੋ, ਆਪਣੇ ਵਾਲਾ ਕੰਮ ਹੈ ਸਾਰਾ ਨਾ। Thank you, thank you Mirinda, thank you. ਤੇ ਕਿਤੋਂ ਨਹੀਂ ਲੱਗਦਾ ਵੀ ਇਜਿਪਟ ਆ ਸ਼ਹਿਰ 'ਚ ਤਾਂ ਖਾਸ ਕਰਕੇ ਵਾਈਬ ਤਾਂ ਸਾਨੂੰ ਉਦਣ ਦੀ ਇੰਡੀਆ ਵਾਲੀ ਆ ਰਹੀ ਹੈ ਕਿੱਦਾਂ ਦੀ।
ਜਿੱਦਣ ਆਪਾਂ ਪਹਿਲੇ ਦਿਨ ਆਏ ਸੀ ਉਦਣ ਹੀ ਲੱਗਦਾ ਸੀ ਹਨਾ।
ਸਹੀ ਗੱਲ ਹੈ ਜੀ। ਲੈ ਵੀ ਦੁਬਾਰਾ ਫਿਰ ਟੈਕਸੀ ਲਈ ਅਸੀਂ, ਤੇ ਯਾਰ ਪੈਦਲ ਚੱਲਣਾ ਬਹੁਤ ਔਖਾ, ਬਹੁਤ ਲੰਬੀ ਮਰੀਨ ਡਰਾਈਵ ਵਾਂਗੂ ਬਹੁਤ ਲੰਬਾ ਵੀ। ਤੁਹਾਨੂੰ ਬਾਹਰੇ ਦਿਖਾ ਦਾਂ ਮੈਂ, ਉਹ ਤੱਕ ਹੈ ਲੰਬਾ।
ਜਿਹੜੀਆਂ ਇਹ ਮਟਾਟੂ ਟੈਕਸੀਜ਼ ਆ ਨਾ, ਜਿਹਦੇ 'ਚ ਹੁਣ ਅਸੀਂ ਬੈਠੇ ਆ ਵੈਨ ਜੀ ਟਾਈਪ, ਤੇ ਇਹਦੇ 5 ਇਜਿਪਸ਼ੀਅਨ ਪਾਉਂਡ ਕਿਰਾਇਆ ਹੁੰਦਾ, ਜਿੱਥੇ ਮਰਜ਼ੀ ਉਤਰ ਜਾਓ। ਤੇ ਜਿਵੇਂ ਆਪਣੇ ਆਟੋ ਦੇ 10 ਰੁਪਏ ਹੁੰਦੇ ਆ ਹੁਣ, ਜਾਂ 20 ਕਰਤੇ ਹੋਣਗੇ ਵੀ 10-20 ਰੁਪਏ ਦਿਓ ਜਿੱਥੇ ਮਰਜ਼ੀ ਉਤਰ ਜਾਓ, ਉਵੇਂ ਇਹਦੇ। ਤੇ ਪੂਰੇ ਇਜਿਪਟ 'ਚ ਹੀ ਚੱਲਦੀਆਂ ਇਹ, ਜਿੰਨੇ ਅਸੀਂ ਦੋ ਸ਼ਹਿਰ ਘੁੰਮੇ ਆ। ਤੇ ਹੁਣ ਅੱਗੇ ਲਾਇਬ੍ਰੇਰੀ ਆਊਗੀ, ਅਲੈਗਜ਼ੈਂਡਰੀਆ ਦੀ ਲਾਇਬ੍ਰੇਰੀ ਜਾ ਕੇ ਅਸੀਂ ਉਤਰਾਂਗੇ, ਉਹ ਦਿਖਾਉਂਦੇ ਆ ਤੁਹਾਨੂੰ। ਇਹ ਉਤਾਰਤਾ ਸਾਨੂੰ ਲਿਆ ਕੇ 5-7 ਮਿੰਟਾਂ 'ਚ ਹੀ ਲਾਇਬ੍ਰੇਰੀ ਦੇ ਸਾਹਮਣੇ। ਇਹ ਅਲੈਗਜ਼ੈਂਡਰੀਆ ਦੀ ਲਾਇਬ੍ਰੇਰੀ ਆ, ਰਾਜੇ ਸਿਕੰਦਰ ਦੇ ਨਾਮ ਤੇ ਆ ਇਹ ਸਾਰੀ। ਇਹ ਹੁਣ ਮੈਨੂੰ ਲੱਗਦਾ ਬੰਦ ਨਾ ਹੋ ਗਈ ਹੋਵੇ, ਵੈਸੇ ਦੇਖਣ ਯੋਗ ਸੀ। ਦੁਨੀਆ ਦਾ ਕਹਿੰਦੇ ਬਹੁਤ ਮਤਲਬ ਯੂਨੀਕ ਜਿਹਾ ਆਰਕੀਟੈਕਟ ਆ ਇਹ।
ਆ ਜਿਹੜੀ ਗੇਂਦ ਆ ਰਿਪਨ, ਇਹ ਲਾਇਬ੍ਰੇਰੀ ਆ?
ਹਾਂਜੀ ਹਾਂਜੀ ਹਾਂਜੀ, ਸਾਰੀ ਲਾਇਬ੍ਰੇਰੀ।
ਅੱਛਾ, ਮੈਂ ਲਾਇਬ੍ਰੇਰੀ ਉਧਰ ਸਮਝ ਰਹੀ ਸੀ।
ਨਹੀਂ ਨਹੀਂ, ਉਹਦੇ ਪਿੱਛੇ ਵੀ ਇੱਥੋਂ ਸ਼ੁਰੂ ਹੋ ਜਾਂਦੀ ਹੈ।
ਅੱਛਾ।
ਇਹਦੇ ਬਾਰੇ ਪੜ੍ਹਿਆ ਸੀਗਾ ਕਿ ਬਹੁਤ ਯੂਨੀਕ ਬਣੀ ਹੋਇਆ, ਇਹਦਾ ਨਾ ਸਾਇੰਟੀਫਿਕ ਮਤਲਬ ਰੀਜਨ ਨੇ ਕੋਈ ਇਹਨੂੰ ਬਣਾਉਣ ਪਿੱਛੇ। ਤੇ ਪਰ ਹੁਣ ਅੰਦਰ ਦੇਖਦੇ ਹਾਂ, ਟਰਾਈ ਕਰਦੇ ਹਾਂ ਜੇ ਅੰਦਰ ਜਾਇਆ ਗਿਆ, ਜੇ ਨਾ ਬੰਦ ਹੋਈ, ਕਿਉਂਕਿ ਸ਼ਾਮ ਦੇ ਯਾਰ 4 ਵਜਣ ਵਾਲੇ ਹੋ ਗਏ, ਲੇਟ ਹੋ ਗਏ ਅਸੀਂ ਥੋੜ੍ਹਾ ਥੋੜ੍ਹਾ ਕਰਕੇ।
ਨਹੀਂ, ਹਜੇ ਤਾਂ 3 ਹੀ ਵੱਜੇ ਆ। 3 ਵਜੇ ਆ ਰਿਪਨ ਹਜੇ।
ਲਾਇਬ੍ਰੇਰੀ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ ਤੇ ਅਸੀਂ ਗਏ ਸੀ ਅੰਦਰ ਪਤਾ ਕਰਨ, ਕਹਿੰਦੇ 2 ਵਜੇ ਬੰਦ ਹੋ ਜਾਂਦੀ ਆ। ਤੇ ਸਾਡਾ ਪਰਸਨਲੀ ਬਹੁਤ ਜ਼ਿਆਦਾ ਮਨ ਸੀਗਾ ਇਹਨੂੰ ਅੰਦਰੋਂ ਦੇਖਣ ਦਾ ਕਿ ਇਹਦੇ 'ਚ ਇਹੋ ਜਿਹਾ ਕੀ ਯੂਨੀਕ ਹੈ, ਕਿਉਂਕਿ ਅਸੀਂ ਪੰਜਾਬ 'ਚ ਤਾਂ ਬਹੁਤ ਸਾਰੀਆਂ ਲਾਇਬ੍ਰੇਰੀਜ਼ ਆਪਣੇ ਜਾਂ ਯੂਨੀਵਰਸਿਟੀ ਟਾਈਮ, ਹਾਂਜੀ, ਜਾਂ ਵੱਖ-ਵੱਖ ਇੰਡੀਆ 'ਚ ਜਿਵੇਂ ਬਨਾਰਸ ਹਿੰਦੂ ਯੂਨੀਵਰਸਿਟੀ ਹੋ ਗਈ ਜਾਂ ਹੋਰ ਵੱਖ-ਵੱਖ ਦੇਖਦੇ ਰਹੇ ਹਾਂ।
ਵਿਜ਼ਿਟ ਕੀਤੇ ਆ। ਹਾਂ,
ਤੇ ਇੱਥੇ ਆਏ ਸੀਗੇ ਤੇ ਸਾਨੂੰ ਅਸੀਂ ਵੀ ਸਪੈਸ਼ਲੀ ਇੱਥੇ ਤਾਂ ਦੇਖ ਕੇ ਜਾਈਏ ਵੀ ਇੱਕ ਇਹੋ ਜਿਹਾ ਇੱਥੇ ਕੀ ਹੈਗਾ।
ਮਤਲਬ ਸਾਨੂੰ ਤਾਂ ਇਦਾਂ ਸੀ ਵੀ 5 ਵਜੇ ਕਲੋਜ਼ ਟਾਈਮ ਹੋਣਾ, ਪਰ ਇੱਥੇ 2 ਵਜੇ ਹੀ ਸੀਗਾ।
ਬਟ ਇਹ ਕਹਿੰਦੇ ਸਾਡਾ 2 ਵਜੇ। ਖੈਰ ਕੋਈ ਗੱਲ ਨਹੀਂ। ਤੇ ਹੁਣ ਤੁਹਾਨੂੰ ਹੋਰ ਸਿਟੀ ਦਾ ਥੋੜ੍ਹਾ ਬਹੁਤਾ ਆਲਾ ਦੁਆਲਾ ਦਿਖਾਉਂਦੇ ਆ ਤੇ ਫਿਰ ਅਸੀਂ ਰੇਲਵੇ ਸਟੇਸ਼ਨ ਤੇ ਪਹੁੰਚਾਂਗੇ ਤੇ ਵਾਪਸ ਕਾਇਰੋ ਨੂੰ ਜਾਵਾਂਗੇ। ਚਲੋ ਹੁਣ ਅਸੀਂ ਇੱਥੋਂ ਦੁਬਾਰਾ ਟੈਕਸੀ ਲੈਣੀ ਹੈ ਤੇ ਅਸੀਂ ਜਾਣਾ ਹੈਗਾ, ਇੱਕ ਇੱਥੇ ਨਾ ਥੀਏਟਰ ਹੈ, ਰੋਮਨ ਥੀਏਟਰ, ਰੋਮਨਾਂ ਦੇ ਅੰਪਾਇਰ ਦਾ ਪੁਰਾਣਾ, ਤੇ ਉਹ ਦੇਖ ਕੇ ਆਉਣਾ ਗਾ। ਦੇਖਦੇ ਹਾਂ। ਇੱਕ ਤਾਂ ਨਾ ਇੱਥੇ ਲੈਂਗੁਏਜ ਬੈਰੀਅਰ ਐਡਾ ਕੁ ਜ਼ਿਆਦਾ ਨਾ, ਅਰੈਬਿਕ ਬਿਲਕੁਲ ਨਹੀਂ ਆਉਂਦੀ ਸਾਨੂੰ, ਇਹ ਅੰਗਰੇਜ਼ੀ ਬਾਹਲੀ ਘੱਟ ਬੋਲਦੇ ਆ। ਜਗ੍ਹਾ ਦੀ ਸਮਝ ਨਹੀਂ ਆਉਂਦੀ ਯਾਰ, ਮੈਪ ਤੋਂ ਹੀ ਮਸਾਂ ਸਮਝ ਲੱਗਦੀ ਹੈ।
ਮੈਪ ਵੀ ਇਹਨਾਂ ਦਾ ਜ਼ਿਆਦਾਤਰ ਇਹਨਾਂ ਦੀ ਲੈਂਗੁਏਜ ਚ ਹੈ ਨਾ।
ਵੇਟ ਕਰਦੇ ਹਾਂ ਖੁਸ਼ੀ, ਇੱਥੇ ਆਊ ਮੇਰੇ ਖਿਆਲ 'ਚ। ਆਹ ਵੀ ਯਾਰ ਸੁਪਨਾ ਜੀ ਰਹਿ ਗਿਆ ਸਾਡਾ ਇੱਥੋਂ ਦੇ ਟ੍ਰੈਮ ਤੇ ਝੂਟਾ ਲੈਣਾ। ਵੈਸੇ ਤਾਂ ਸਵਿਟਜ਼ਰਲੈਂਡ 'ਚ ਬਹੁਤ ਝੂਟੇ ਲਏ ਸੀ ਇਹਨਾਂ ਤੇ, ਉੱਥੇ ਵਾਧੂ ਚੱਲਦੀਆਂ।
ਆਹ
ਚੱਲ ਐਂ ਹੁੰਦਾ ਹਰੇਕ ਦੇਸ਼ 'ਚ ਕੁਛ ਨਾ ਕੁਛ ਰੰਗ ਮਾਣ ਕੇ ਜਾਈਏ, ਦੇਖ ਕੇ ਜਾਈਏ।
ਅਬ ਲੈਂਗੁਏਜ ਬੈਰੀਅਰ ਹੈ ਨਾ, ਸਮਝ ਨਹੀਂ ਆਉਂਦਾ।
ਹਾਂਜੀ, ਹੁਣ ਤਾਂ ਸ਼ਾਮ ਦਾ ਟਾਈਮ ਹੋ ਗਿਆ, ਹੁਣ ਚੜ੍ਹਿਆ ਨਹੀਂ ਜਾਣਾ ਇਹਦੇ ਤੇ ਸਾਡੇ ਤੋਂ। ਸੋ ਇਹ ਸੀ ਆਪਣਾ ਅੱਜ ਦਾ ਵਲੌਗ ਰਾਜੇ ਸਿਕੰਦਰ ਦੇ ਸ਼ਹਿਰ ਦਾ, ਤੇ ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਊਗਾ। ਤੇ ਇਸ ਤੋਂ ਬਾਅਦ ਇਜਿਪਟ ਦੇ ਜਿਹੜੇ ਹੋਰ ਨੇੜੇ ਤੇੜੇ ਦੇ ਸ਼ਹਿਰ ਹੈ ਸਾਰੇ ਤੁਹਾਨੂੰ ਘੁਮਾਉਂਦੇ ਰਹਾਂਗੇ, ਇਤਿਹਾਸਿਕ ਥਾਵਾਂ ਜਾਂ ਇੱਥੋਂ ਦਾ ਜਿਹੜਾ ਵੀ ਆਲਾ ਦੁਆਲਾ ਹੈਗਾ। ਸੋ ਮਿਲਦੇ ਹਾਂ ਆਪਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।